ਆ ਕਿਹਦਾ ਫੋਨ ਆ ਗਿਆ ਅਨਨੋਨ ਨੰਬਰ ਤੋਂ? ਹੈਲੋ।
ਹੈਲੋ।
ਹੈਲੋ, ਹਾਂਜੀ, ਕੌਣ?
ਵਰਿੰਦਰ, ਵਰਿੰਦਰ ਬੋਲਦਾ ਪੁੱਤ?
ਹਾਂਜੀ, ਵਰਿੰਦਰ ਬੋਲਦਾ ਸੀ, ਤੁਸੀਂ ਕੌਣ?
ਪੁੱਤ, ਮੈਂ ਪ੍ਰੀਤ ਦੀ ਭੂਆ ਬੋਲਦੀ ਹਾਂ।
ਉਹ ਅੱਛਾ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਬੇਟੇ, ਹੋਰ ਠੀਕ ਹੈ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ?
ਮੈਂ ਠੀਕ ਠਾਕ ਪੁੱਤ। ਤੂੰ ਮੈਨੂੰ ਐਂ ਦੱਸ ਵੀ ਤੂੰ ਮੈਨੂੰ ਕਿੱਥੇ ਮਿਲੇਗਾ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ।
ਕਿਵੇਂ ਸੀਗਾ ਜੀ? ਮੈਨੂੰ ਫੋਨ ਤੇ ਦੱਸ ਦਿਓ, ਕੋਈ ਗੱਲ ਨਹੀਂ। ਮੈਂ ਨਾ ਥੋੜਾ ਬਿਜ਼ੀ ਸੀਗਾ ਤਾਂ ਕਰਕੇ, ਤੇ ਮੇਰੇ ਕੋਲ ਟਾਈਮ ਘੱਟ ਲੱਗਿਆ ਸ਼ਾਇਦ, ਤੇ ਮੈਨੂੰ ਫੋਨ ਤੇ ਦੱਸ ਦਿਓ, ਕੋਈ ਗੱਲ ਨਹੀਂ।
ਪੁੱਤ, ਫੋਨ ਤੇ ਕਰਨ ਵਾਲੀ ਗੱਲ ਨਹੀਂ, ਗੱਲ ਨਾ ਬੈਠ ਕੇ ਕਰਨ ਵਾਲੀ ਹੈ।
ਓਕੇ, ਹਾਂਜੀ, ਚਲੋ ਮੈਂ ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ ਮੈਸੇਜ ਤੇ, ਤੇ ਮੈਂ ਆ ਜਾਊਂਗਾ, ਕੋਈ ਗੱਲ ਨਹੀਂ।
ਠੀਕ ਹੈ ਬੇਟੇ, ਤੇਰੇ ਕੰਮ ਦੀ ਗੱਲ ਹੈ, ਤੇਰੇ ਫਾਇਦੇ ਦੀ।
ਹਾਂਜੀ, ਬਸ ਜਦੋਂ ਹੀ ਫ੍ਰੀ ਹੋਇਆ ਮੈਂ ਆ ਜਾਊਂਗਾ, ਕੋਈ ਗੱਲ ਨਹੀਂ।
ਠੀਕ ਹੈ ਬੇਟੇ, ਠੀਕ ਹੈ, ਯਾਦ ਰੱਖੀਂ ਗੱਲ, ਕਿਤੇ ਭੁੱਲ ਜਾਏ, ਫੋਨ ਹੀ ਨਾ ਕਰੇ ਭੂਆ।
ਨਹੀਂ ਨਹੀਂ, ਕੋਈ ਗੱਲ ਨਹੀਂ ਭੂਆ ਜੀ, ਮੈਂ ਨੰਬਰ ਸੇਵ ਕਰ ਲੈਣਾ ਤੁਹਾਡਾ।
ਠੀਕ ਹੈ ਬੇਟਾ।
ਠੀਕ ਹੈ, ਓਕੇ ਭੂਆ ਜੀ।
ਠੀਕ ਹੈ ਬੇਟੇ।
ਲੈ, ਕਿਤੇ ਨਹੀਂ ਦਿੰਦਾ ਹੈਗਾ, ਹਾਲੇ ਨਾ ਟਾਈਮ ਦਿੱਤਾ ਸੀ। ਹਾਂ।
ਸਤਿ ਸ਼੍ਰੀ ਅਕਾਲ ਭੂਆ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਪੁੱਤ।
ਭੂਆ ਜੀ, ਵੈਸੇ ਕਹਿਣਾ ਤਾਂ ਨਹੀਂ ਚਾਹੀਦਾ, ਆਹੀ ਜਗ੍ਹਾ ਮਿਲੀ ਸੀ ਤੁਹਾਨੂੰ?
ਚੱਲ ਪੁੱਤ, ਇੱਥੇ ਠੀਕ ਹੈ। ਆ ਸਾਡੇ ਵਰਗੇ ਦੇਸੀ ਬੰਦੇ ਤਾਂ ਇੱਥੇ ਹੀ ਬਹਿ ਕੇ ਰਾਜੀ
ਮੈਂ ਤਾਂ ਕਿਹਾ ਸੀ ਬਈ ਭੂਆ ਨੂੰ ਵੀ ਕਿਤੇ ਹੋਰ ਜਗ੍ਹਾ ਦੇਖ ਲੈਂਦੇ ਆ।
ਭੂਆ ਜੀ, ਗੱਲ ਐ ਨਹੀਂ ਹੈਗੀ, ਇੱਥੇ 100 ਆਉਂਦਾ ਜਾਂਦਾ, ਮੈਂ ਤਾਂ ਕਹਿੰਦਾ ਸੀ।
ਚੱਲ ਕੋਈ ਨਾ ਪੁੱਤ, ਗੱਲ ਹੀ ਮੈਂ ਤੇਰੇ ਨਾਲ ਸਿਰਫ 2 ਮਿੰਟ ਕਰਨੀ ਆ, ਉਹ ਵੀ ਤੇਰੇ ਫਾਇਦੇ ਦੀ।
ਕੀ ਗੱਲ ਕਰਨੀ ਸੀ, ਦੱਸੋ?
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਜੇ ਤਾਂ ਤੂੰ ਆਪਦੀ ਮਾਂ ਮੰਨਦਾ ਹੈ, ਤਾਂ ਭਾਫ ਨਿਕਲੇ ਨਾ ਗੱਲ ਦੀ, ਗੱਲ ਹੈ ਤੇਰੇ ਫਾਇਦੇ ਦੀ।
ਹਾਂ ਬਈ, ਪਰ ਕਿਸੇ ਨੂੰ ਦੱਸੀ ਤਾਂ ਹੈ ਨਾ, ਕਿਤੇ ਸਾਡਾ ਨਾਮ ਧਰ ਦੇ, ਹਨਾ।
ਨਾ, ਮੇਰੇ ਫਾਇਦੇ ਦੀ ਕੀ ਗੱਲ ਹੋਈ?
ਦੱਸ ਭੂਆ।
ਪੁੱਤ, ਕਹਿੰਦੀ ਤਾਂ ਮੈਂ ਚੰਗੀ ਲੱਗਦੀ ਨਹੀਂ, ਮੇਰੀ ਭਤੀਜੀ ਹੈ ਪ੍ਰੀਤ, ਪਰ ਪੁੱਤ ਤੂੰ ਵੇਲੇ ਨੂੰ ਪਛਤਾਵੇਂਗਾ ਉਹਦੇ ਨਾਲ ਵਿਆਹ ਕਰਵਾ ਕੇ।
ਭੂਆ ਜੀ, ਮੈਨੂੰ ਐਵੇਂ ਕਹਾਣੀਆਂ ਨਾ ਪਾਓ, ਮੈਨੂੰ ਸਿੱਧੀ ਗੱਲ ਦੱਸੋ, ਗੱਲ ਕੀ ਹੋਈ ਹੈ?
ਕੁੜੀਏ, ਤੂੰ ਦੱਸ ਨੀ, ਮੇਰੇ ਮੂੰਹ ਚੋਂ ਚੰਗੀ ਨਹੀਂ ਲੱਗਦੀ ਗੱਲ, ਤੂੰ ਸਮਝਾ ਦੇ ਸਾਰੀ ਗੱਲ।
ਮੈਂ ਕਿਵੇਂ ਦੱਸਾਂ? ਮੈਂ ਤਾਂ ਉਹਦੀ ਸੋਹਣੀ ਲੱਗਦੀ ਆ। ਭੂਆ, ਤੂੰ ਦੱਸ।
ਪੁੱਤ, ਨਾ, ਤੇਰਾ ਹੱਕ ਹੈ ਦੱਸਣ ਦਾ, ਮੈਂ ਚੰਗੀ ਨਹੀਂ ਲੱਗਦੀ, ਤੂੰ ਦੱਸ।
ਤੂੰ ਸਿਆਣੀ ਐ।
ਤੈਂ ਤਾਂ ਕਿਹਾ, ਮੈਂ ਤਾਂ 2 ਦਿਨ ਆਉਣੀ ਆ, ਵਗ ਜਾਣੀ ਆ, ਗੱਲਾਂ ਸਾਰੀਆਂ ਤੇਰੇ ਰਾਹੀਂ ਹੁੰਦੀਆਂ ਨੇ, ਤੂੰ ਹੀ ਦੇਖਦੀ ਆ ਘਰ 'ਚ ਜੋ ਕੁਛ ਹੁੰਦਾ, ਤੂੰ ਸਮਝਾ ਦੇ ਸਾਰਾ ਕੁਛ।
ਮੈਨੂੰ ਕਾਹਤੋਂ ਫਸਾਈ ਜਾਂਦੀ ਆ, ਤੂੰ ਦੱਸ ਦੇ।
ਤੈਨੂੰ ਦੱਸਣਾ ਪਊਗਾ, ਮੈਂ ਸਿਆਣੀ ਬਿਆਣੀ ਸੋਹਣੀ ਨਹੀਂ ਲੱਗਦੀ, ਮੇਰੇ ਮੂੰਹ ਚੋਂ ਗੱਲਾਂ ਜੱਚਦੀਆਂ ਨਹੀਂ ਆਸ਼ਕਾਂ ਉਸ਼ਕਾਂ ਵਾਲੀਆਂ। ਚੱਲ
ਭੂਆ ਜੀ, ਮੇਰੇ ਕੋਲ ਨਾ ਟਾਈਮ ਘੱਟ ਆ, ਕੋਈ ਗੱਲ ਨਹੀਂ, ਜੋ ਵੀ ਗੱਲ ਆ ਮੈਨੂੰ ਆਪੇ ਦੱਸ ਦਿਓ।
ਇਹ ਲੈ, ਇੱਧਰ ਆ ਕੇ ਦੱਸ ਦੇ।
ਨਾ ਨਾ ਭੂਆ, ਕੋਈ ਗੱਲ ਨਹੀਂ।
ਹਾਂ, ਲੈ।
ਬਹਿ ਜਾ, ਬਹਿ ਜਾ।
ਹਾਂ, ਦੱਸ, ਦੱਸ ਫਿਰ।
ਉਹ ਪਤਾ ਕੀ ਗੱਲ ਹੈਗੀ ਬਈ, ਸਾਡੀ ਨਾ ਪ੍ਰੀਤ ਮਤਲਬ ਗਲਤ ਰਸਤੇ ਤੇ ਚੱਲ ਰਹੀ ਹੈਗੀ।
ਗਲਤ ਰਸਤੇ ਮਤਲਬ?
ਮਤਲਬ ਉਹਦੀ ਕਿਸੇ ਮੁੰਡੇ ਨਾਲ ਗੱਲ ਹੈਗੀ।
ਪਰ ਮੈਂ ਤੁਹਾਡੀ ਗੱਲ ਦਾ ਯਕੀਨ ਕਿਵੇਂ ਕਰਾਂ?
ਲੈ, ਯਕੀਨ ਤਾਂ ਬਈ ਤੈਨੂੰ ਕਰਨਾ ਹੀ ਪਊਗਾ। ਆ ਭੂਆ ਤੋਂ ਪੁੱਛ ਲੈ।
ਭੂਆ ਦੀ ਭਤੀਜੀ ਹੈਗੀ, ਭੂਆ ਤਾਂ ਨੀ ਝੂਠ ਬੋਲਦੀ, ਚੱਲ ਮੈਂ ਤਾਂ ਝੂਠ ਬੋਲ ਦੂੰਗੀ ਭਾਈ।
ਚਲੋ ਮੰਨ ਲੈਂਦੇ ਆ।
ਤੂੰ ਵੀ ਕਹਿ ਦੇ।
ਪੁੱਤ, ਇਹ ਗੱਲ ਮੇਰੇ ਮੂੰਹ ਚੋਂ ਨਿਕਲੀ ਕਿ ਮੈਂ ਸਿਆਣੀ ਬਿਆਣੀ ਆ, ਮੈਂ ਇਹੀਆਂ ਗੱਲਾਂ ਕਰਦੀ ਚੰਗੀ ਨਹੀਂ ਲੱਗਦੀ। ਜੋ ਕੁਝ ਕਿਹਾ ਇਹ ਸੱਚ ਹੈ ਪੁੱਤ।
ਪਹਿਲੀ ਗੱਲ ਤਾਂ ਭੂਆ ਜੀ, ਮੈਨੂੰ ਤੁਹਾਡੀ ਗੱਲ ਤੇ ਯਕੀਨ ਨਹੀਂ, ਪਰ ਜੇ ਤੁਹਾਡੀ ਗੱਲ ਸੱਚ ਵੀ ਹੈ, ਮੈਨੂੰ ਇਹਨਾਂ ਗੱਲਾਂ ਨਾਲ ਨਾ ਕੋਈ ਫਰਕ ਨਹੀਂ ਪੈਂਦਾ।
ਚੱਲ।
ਬਈ, ਪਹਿਲਾਂ ਵੀ ਉਹਦਾ ਰਿਸ਼ਤਾ ਹੋਇਆ ਸੀ ਕਿਤੇ ਹੋਰ, ਤੇ ਉਹਨੇ ਮੁੰਡੇ ਨੇ ਆ ਕੇ ਉੱਥੇ ਵੀ ਭੁਚਾਲ ਪਾਤਾ ਸੀਗਾ, ਤੇ ਉਹ ਤਾਂ ਹੁਣ ਵੀ ਸਾਡੇ ਘਰੇ ਗੇੜੇ ਮਾਰਦਾ, ਕੱਲ ਵੀ ਸਾਡੇ ਘਰੇ ਆ ਕੇ ਗਿਆ ਉਹ। ਹਾਂ, ਕਹਿੰਦਾ ਵਿਆਹ ਨਹੀਂ ਹੋਣ ਦਿੰਦਾ ਪ੍ਰੀਤ ਦਾ ਕਿਤੇ ਹੋਰ। ਬਾਕੀ ਤੁਹਾਡੀ ਮਰਜ਼ੀ ਹੈ ਬਈ, ਸਾਡਾ ਦੱਸਣ ਦਾ ਫਰਜ਼ ਬਣਦਾ ਸੀ।
ਤੂੰ ਦੇਖ ਲੈ ਪੁੱਤ, ਜੇ ਵਿਆਹ ਕਰਾ ਲਿਆ, ਮਾਰਿਆ ਜਾਵੇਂਗਾ, ਸਾਰੀ ਉਮਰ ਪਛਤਾਵੇਂਗਾ। ਤੂੰ ਦੇਖੀਂ ਸਹੀ, ਤੇਰਾ ਘਰ ਪੱਟ ਦੂਗੀ।
ਹਾਂ ਬਈ।
ਹਾਂ।
ਬਾਕੀ ਤੁਹਾਡੀ ਮਰਜ਼ੀ ਹੈ, ਚਲੋ ਹਨਾ ਭੂਆ, ਆਪਣਾ ਦੱਸਣ ਦਾ ਫਰਜ਼ ਬਣਦਾ ਸੀ ਵੀਰੇ ਨੂੰ।
ਮੈਨੂੰ ਤਾਂ ਨਾ ਇਹ ਮੇਰੇ ਮੁੰਡੇ ਵਰਗਾ, ਮੈਨੂੰ ਪਿਆਰ ਆਇਆ, ਮੈਂ ਤਾਂ ਕਹਿਤਾ ਵੀ ਕਾਹਨੂੰ ਇਹਦੀ ਜ਼ਿੰਦਗੀ ਖਰਾਬ ਕਰਨੀ ਆ। ਮੈਨੂੰ ਪੁੱਤ ਤੇਰੀ ਮੇਰ ਹੈਗੀ, ਤੂੰ ਮੇਰੇ ਜਵਾਕਾਂ ਵਰਗਾ ਹੈਗਾ।
ਬਾਕੀ ਤਾਂ ਬਈ ਜ਼ਿੰਦਗੀ ਦੀ ਗੱਲ ਤੁਹਾਡੀ ਹੈ, ਦੇਖਣਾ ਵੀ ਜ਼ਿੰਦਗੀ ਖਰਾਬ ਨਾ ਹੋਵੇ ਤਾਂ ਤੈਨੂੰ ਦੱਸਤਾ ਸੀ ਵੀ। ਨਹੀਂ ਸਾਨੂੰ ਕੀ ਲੈਣਾ ਸੀ, ਪਹਿਲਾਂ ਵੀ ਮੁੰਡੇ ਨਾਲ ਰਿਸ਼ਤਾ ਹੋਇਆ ਸੀ, ਤੇਰੇ ਨਾਲ ਹੋ ਜਾਂਦਾ, ਚੱਲ ਬਈ।
ਅੱਛਾ, ਚਲੋ ਭੂਆ ਜੀ, thank you ਤੁਹਾਡਾ ਦੱਸਣ ਵਾਸਤੇ। ਤੇ ਜੇ ਇਹ ਗੱਲ ਹੈ, ਕਿਉਂਕਿ ਵਿਆਹ ਨਾ ਇੱਕ ਵਾਰ ਹੁੰਦਾ, ਬਾਰ-ਬਾਰ ਨਹੀਂ ਹੁੰਦਾ।
ਹਾਂ ਬਈ।
ਪਰ ਐਵੇਂ ਸਾਡੀ ਵੀ ਬੇਇੱਜ਼ਤੀ ਹੋਊਗੀ, ਮੈਨੂੰ ਵੀ ਵਧੀਆ ਨਹੀਂ ਲੱਗੂਗਾ।
ਐਂ ਤਾਂ ਤੂੰ ਵੀ ਸਿਆਣਾ ਹੈ ਭਾਈ, ਦੇਖ ਸਮਝਦਾਰ ਹੈ ਹੁਣ।
ਹਾਂਜੀ, ਚਲੋ ਕੋਈ ਗੱਲ ਨਹੀਂ ਭੂਆ ਜੀ, ਮੈਂ ਗੌਰ ਕਰੂੰਗਾ ਇਹ ਗੱਲ ਤੇ।
ਹਾਂ, ਨਾ ਤੂੰ ਐ ਸਮਝ ਲੈ ਪੁੱਤ, ਅੱਜ ਕੱਲ ਮੁੰਡੇ ਕਿੱਥੇ ਜਰਦੇ ਨੇ, ਇਹੋ ਜਿਹਾ ਕੰਮ ਹੋਵੇ ਜਮੀ ਨਹੀਂ ਜਰਦੇ ਮੁੰਡੇ। ਫਿਰ ਕੱਲ ਨੂੰ ਸਾਡਾ ਕਲੇਸ਼ ਪੈਂਦਾ ਫਿਰੂ, ਫਿਰ ਕਿਤੇ ਹੋਰ ਵਿਆਹਾਂਗੇ। ਆਹੋ, ਅੱਜ ਹੀ ਜੂੜ ਵੱਢ ਪਰੇ।
ਉਹ ਤਾਂ ਮੈਂ ਸਮਝ ਗਿਆ, ਪਰ ਚਲੋ ਕੀ ਕਹਿ ਸਕਦੇ ਹਾਂ। ਧੰਨਵਾਦ ਤੁਹਾਡਾ ਬਹੁਤ ਬਹੁਤ ਦੱਸਣ ਵਾਸਤੇ।
ਠੀਕ ਹੈ, ਚੰਗਾ ਬਈ।
ਦੇਖੀਂ, ਚੜ੍ਹਾ ਲੋ ਕੜਾਹੀ, ਚੜ੍ਹਾ ਲੋ ਕੜਾਹੀ। ਐ ਹੋਣ ਦੇ ਮੇਰੀ ਭਰਜਾਈ ਨਾਲ ਤਾਂ ਫੇਰ ਸੇਕ ਲੱਗੂਗਾ। ਬਥੇਰੀਆਂ ਕਰੀਆਂ ਤੀ ਮੇਰੇ ਨਾਲ।
ਗੱਲਾਂ ਤੋਂ ਵੀ ਉਹ ਨਹੀਂ ਆਉਂਦਾ।
ਹਾਂ, ਲੱਗਦਾ ਹੈ, ਲੱਗਦਾ ਜਦੋਂ ਜਚਾਈ। ਹਾਂ, ਚੱਲ ਠੀਕ ਹੈ, ਫਿਰ ਆਪਾਂ ਵੀ ਚੱਲੀਏ, ਕਿਤੇ ਕੁੱਕੜ ਆ ਕੇ ਆਪਾਂ ਨੂੰ ਨਾ ਫੜ ਲੇ ਤਾਂ ਹੁਣ ਤੋਂ।
ਹੋਰ ਵੀ ਆ ਜਾ ਛੇਤੀ।
ਅੱਜ ਧੋਤੇ ਪੈਰਾਂ ਵਾਲੀਏ, ਸਾਰਾ ਦਿਨ ਹੱਥ ਪੈਰ ਧੋਈ ਜਾਇਆ ਕਰ। ਆ ਛਿੜ ਗਿਆ ਸਿਆਪਾ ਜਾਨ ਨੂੰ।
ਕੀ ਹੋ ਗਿਆ? ਕਿਉਂ ਤਪਿਆ ਤਪਾਇਆ ਹੋਣਾ?
ਤਪਾ ਨਾ, ਫੋਨ ਆਇਆ ਵਿਚੋਲੇ ਦਾ। ਉਹ ਤਾਂ ਗਾਹਾਂ ਜਵਾਬ ਦਿੰਦੇ ਨੇ, ਗਾਹਾਂ ਕਰਾਂਗੇ ਕਹਿੰਦੇ ਵਿਆਹ। ਹੈਂ?
ਕੀ ਗੱਲ ਹੋਈ?
ਮੈਨੂੰ ਤੈਂ ਬੀਜੇ ਹੋਣੇ ਕੰਡੇ ਉਦੋਂ। ਪਹਿਲਾਂ ਤਾਂ ਕੋਈ ਬਾਈ ਨਾ ਤਾਂ ਇਹੀ ਜੀ ਗੱਲ ਦੀ।
ਲੈ, ਸਾਰੀ ਗੱਲ ਤੂੰ ਮੇਰੇ ਤੇ ਸਿੱਟ ਦੇ। ਪਹਿਲਾਂ ਉਹਨਾਂ ਨੂੰ ਪੁੱਛਣਾ ਤਾਂ ਸੀਗਾ ਭਾਈ, ਵਿਆਹ 'ਚ ਤਾਂ ਰਹਿ ਗਏ 12-13 ਦਿਨ, ਹੁਣ ਕਿਵੇਂ ਗਾਹਾਂ ਹੋ ਜੂ? ਸਾਰੇ ਰਿਸ਼ਤੇਦਾਰਾਂ ਨੂੰ ਦੱਸਿਆ ਹੋਇਆ।
ਫਿਰ ਦੱਸੇ ਵੀ ਅਗਲਾ, ਹੁਣ ਤੇਰੇ ਭਾ ਤਾਂ ਮੈਂ ਕੀ ਕਿਹਾ ਨਹੀਂ ਕੁਛ, ਮੇਰੀ ਤਾਂ ਸੁਣੀ ਨਹੀਂ ਇੱਕ ਵੀ।
ਮੇਰੀ ਗੱਲ ਸੁਣ ਲੈ, ਇੱਕ ਵਾਰ ਉਹਨਾਂ ਨੂੰ ਫੋਨ ਸਿੱਧਾ ਲਾ ਕੇ ਪੁੱਛ, ਕੀ ਪਤਾ ਵਿਚੋਲਾ ਉਨੇ ਟੁੱਲ ਮਾਰਦਾ ਹੋਵੇ, ਮੁੰਦੀ ਨੂੰ ਕਹਿੰਦਾ ਸੀ ਉਹ ਸ਼ਾਮ ਨੂੰ ਜਵਾਬ ਦੇ ਗਿਆ, ਕੀ ਪਤਾ ਤਾਂ ਆਪਾਂ ਨੂੰ ਹੈਰਾਨ ਕਰਦਾ ਹੋਵੇ। ਉਹ ਤਾਂ ਵਧੀਆ ਗੱਲ ਕਰਦੀ ਆ ਮੇਰੇ ਨਾਲ ਤਾਂ, ਉਹਦੀ ਸੱਸ ਨੇ ਇੰਨੀ ਵਧੀਆ ਗੱਲ ਕਰੀ ਆ।
ਪਰਸੋਂ ਦਾ ਵਿਚੋਲਾ ਮੇਰਾ ਪਤਾ ਲੈ ਕੇ ਹਟਿਆ, ਉੱਥੇ ਫੋਨ ਲਾਇਆ ਮੈਨੂੰ, ਉਦੋਂ ਨਾ ਮੈਨੂੰ ਕਹਿੰਦਾ ਜੇ ਕੋਈ ਸਾਂਭ ਸੱਲਿਆਂ ਦਾ ਹੁੰਦਾ ਉਹਨੂੰ।
ਤੂੰ ਇੱਕ ਵਾਰ ਫੋਨ ਲਾ ਕੇ ਦੇ ਮੈਨੂੰ, ਲੈ ਮੈਂ ਗੱਲ ਕਰਦੀ ਆਂ, ਆਪੇ ਸਿੱਧੀ ਗੱਲ ਕਰਦੀ ਆਂ। ਤੂੰ ਤਾਂ ਉਹਨਾਂ ਬੋਲ ਮਾਰੀ ਜਾਂਦਾ ਉਹਨਾਂ ਦੇ ਪਿੱਛੇ ਲੱਗ ਕੇ ਵਿਚੋਲੇ ਦੇ।
ਤੂੰ ਸਿੱਧੀ
ਆਏਂ ਕਿਹੜਾ ਕਹਿ ਦੂਗਾ ਵੀ ਟਾਈਮ ਤੇ ਹੀ ਹਾਂ ਭਾਈ ਵਿਆਹ ਅਸੀਂ ਗਾਹਾਂ ਕਰਨਾ।
ਕਹਿਣ ਨੂੰ ਹੁੰਦਾ, ਉਹ ਉਹਨਾਂ ਦਾ ਬਣੇ ਨਹੀਂ, ਉਹੀ ਬਣੂ ਆਪਣਾ ਉਹ ਕੁੜੀ ਵਾਲਾ ਜਿਹੜਾ ਉਹਨਾਂ ਦਾ ਬਣੇਗਾ। ਹਾਂ।
ਮਾੜਾ ਨਹੀਂ ਸੋਚੀਦਾ ਹੁੰਦਾ।
ਮਾੜਾ ਨਹੀਂ।
ਸਾਰੇ ਨਹੀਂ ਇੱਕ ਜਿਹੇ ਹੁੰਦੇ, ਮੁੰਡਾ ਬਥੇਰਾ ਸਿਆਣਾ ਉਹ।
ਮੁੰਡਾ ਤਾਂ ਸਿਆਣਾ ਤੀ, ਤਾਂ ਕਰਤਾ ਉਹਦੇ ਬੁਲਾ ਕੇ ਪਾਗਲ, ਹੈਂ? ਤੈਨੂੰ ਮੇਰੀ ਗੱਲ ਸੁਣ ਲੈ, ਤੈਨੂੰ ਸੂਟ ਨਹੀਂ ਲੈਣੇ ਆਉਂਦੇ? ਉਹਦੇ ਬਿਨਾਂ ਸੂਟ ਨਹੀਂ ਲੈਤੇ ਜਾਂਦੇ ਦੀ, ਹੈਂ?
ਮੈਂ ਕਿੱਥੇ ਕਿਹਾ, ਕੁੱਕੜ ਕੋਲ ਫੋਨ ਆਇਆ, ਉਹਨੇ ਮੈਨੂੰ ਔਖਾ ਹੋਣ ਲੱਗ ਗਿਆ ਵੀ ਮਾਂ ਤੋਰਨੀ ਪੈਣੀ ਆ, ਤੂੰ ਤਾਂ ਉਹਨੋਂ ਕਰੀ ਜਾਂਦੀ ਆ। ਹੁਣ ਮੈਂ ਕੀ ਕਰਦੀ, ਜੇ ਮੁੰਡੇ ਦੀ ਨਾ ਮੰਨਦੀ ਤਾਂ ਔਖੀ ਤੀ, ਹੁਣ ਤੂੰ ਮੈਨੂੰ ਸੁਣਾਈ ਜਾਂਦਾ ਸੌ ਸੌ।
ਆ ਕਰ ਲੋ ਹੁਣ, ਕੀ ਕਰੋਗੇ ਦੱਸ, ਸਾਰਾ ਕੁਝ ਪੱਕਾ ਕਰੀ ਬੈਠਿਆ ਹੈਂ।
ਤੈਨੂੰ ਪੱਕਾ ਪਤਾ ਉਹਨਾਂ ਨੇ ਕਿਹਾ ਕਿ ਵਿਚੋਲਾ ਹੀ ਝੂਠ ਬੋਲੀ ਜਾਂਦਾ?
ਪੱਕੇ ਨੂੰ ਉਹੀ ਗੱਲ ਆ, ਉਹ ਹਾਸੀਆਂ ਖੇਡੀਆਂ ਕਰਦੇ ਨੇ ਮੇਰੇ ਨਾਲ, ਗੱਲਾਂ ਦੇਖ ਲੈ ਕਈਆਂ ਹੀ ਕਰਦੀ ਐ।
ਮੇਰੀ ਗੱਲ ਸੁਣ, ਕਿਤੇ ਉਹੀ ਗੱਲ ਤਾਂ ਨਹੀਂ, ਆਪਣੇ ਪਿੰਡ 'ਚ ਤਾਂ ਨਹੀਂ ਕੋਈ ਭਾਨੀ ਮਾਰਿਆ ਆ ਵੀ ਅਖੇ ਵੀ ਉਹ ਅਮੀਰ ਨੇ, ਆਪਾਂ ਗਰੀਬ ਆ, ਵੀ ਕੁਛ ਦੇਣਾ ਨਹੀਂ, ਲੋਕ ਬਹੁਤ ਮਾੜੇ ਨੇ।
ਅਮੀਰ ਨੇ ਪਹਿਲਾਂ, ਅੱਛਾ ਉਹਨਾਂ ਨੂੰ ਪਤਾ ਹੀ ਨਹੀਂ, ਅਮੀਰ ਨੂੰ ਉਹਨਾਂ ਨੇ ਆਪਣੇ ਕੁੜੀ ਵਿਆਹੁਣੀ ਐ, ਹੈਂ?
ਫਿਰ ਆਹ ਤਾਂ ਕੋਈ ਗੱਲ ਨਹੀਂ ਬਣੀ।
ਕੀ ਲੇਸ ਭਈ ਅਗਲੇ ਨੂੰ।
ਨਾ ਮੇਰੀ ਗੱਲ ਸੁਣ, ਆਹ ਤਾਂ ਕੋਈ ਗੱਲ ਨਾ ਬਣੀ ਵੀ ਹਾਂ ਭਾਈ ਅਸੀਂ ਵਿਆਹ ਗਾਹਾਂ ਕਰਾਂਗੇ, ਦਿਨ ਬੰਨੇ ਹੋਏ ਨੇ, ਪੂਰਾ ਟਾਈਮ ਆ, ਤੇਰੇ ਸਾਹਮਣੇ ਹਲਵਾਈ ਨੂੰ ਸਾਰਿਆਂ ਨੂੰ ਆਪਾਂ ਨੇ ਕਿਹਾ ਹੋਇਆ, ਆਪਣੀ ਬੇਇੱਜ਼ਤੀ ਨਹੀਂ ਹੋਊਗੀ? ਲੈ ਤੂੰ ਫੋਨ ਲਾ ਕੇ ਦੇ, ਮੈਂ ਗੱਲ ਕਰਾਂ।
ਤੂੰ ਕਿਹਦੇ ਨਾਲ ਕਰੇਂਗੀ ਗੱਲ ਹੁਣ?
ਉਹਦੀ ਸੱਸ ਨਾਲ ਕਰ ਲੈਨੀ ਆ, ਪੁੱਛ ਲੈਨੀ ਆ ਵੀ ਭਾਈ ਫਿਰ ਵੀ ਕੋਈ ਕਾਰਨ ਤਾਂ ਹੋਊਗਾ, ਕਾਹਤੇ ਕਹਿੰਦੇ ਨੇ ਵੀ ਅੱਗੇ ਕਰਾਂਗੇ ਜਾ ਕੇ ਵਿਆਹ।
ਸੱਸ ਨਾਲ ਹੁਣ ਮੇਰੇ ਲਵੇ ਘਰ ਵਾਲਾ ਨੰਬਰ ਹੈਗਾ, ਹੈਂ? ਮੇਰੇ ਲਵੇ ਕਿਹੜਾ ਨੰਬਰ ਹੈਗਾ?
ਕੁੱਕੜ ਦੇ ਫੋਨ 'ਚ ਹੈਗਾ।
ਫੇਰ ਤੂੰ ਉਹਦੇ ਫੋਨ 'ਚ ਗਏ, ਹੁਣ ਮੈਂ ਦੱਸ ਕਿੱਥੋਂ ਤੈਨੂੰ ਨੰਬਰ ਦੇਵਾਂ, ਕਿੱਥੋਂ ਲਾ ਕੇ ਦੇਵਾਂ?
ਤੈਂ ਤਾਂ ਮੈਨੂੰ ਹੋਰੇ ਟੈਨਸ਼ਨ ਪਾਤੀ।
ਟੈਨਸ਼ਨ ਪਾਤੀ।
ਹਾਂ, ਪਤਾ ਨਹੀਂ ਕੁੜੀ ਦਾ ਵਿਆਹ ਕਾਹਦਾ ਏ, ਇੱਕ ਤੇ ਇੱਕ ਅੜਚਣ ਆਉਂਦੀ ਆ, ਕਦੇ ਕੋਈ ਬਹਾਨਾ ਹੋ ਜਾਂਦਾ, ਕਦੇ ਕੋਈ। ਮੈਨੂੰ ਨਹੀਂ ਲੱਗਦਾ ਕੁੜੀ ਦਾ ਵਿਆਹ ਸਿਰੇ ਚੜੂਗਾ।
ਸਿਰੇ ਤਾਂ ਚੜਨ ਦਿੰਦੇ ਨਹੀਂ, ਸਿਰੇ ਤਾਂ ਚੜ ਜਾਂਦਾ।
ਨਾਲੇ ਆਹ ਤਾਂ ਕੋਈ ਵੱਡੀ ਗੱਲ ਨਹੀਂ ਤੀ ਵੀ ਜੇ ਉਹ ਕੱਪੜੇ ਦਵਾਉਣ ਨੂੰ ਲੈਣ ਆ ਗਏ ਤੀ, ਕੁੜੀ ਕਿਹੜਾ ਉਹਦੇ ਨਾਲ ਚਲੇ ਗਈ ਤੀ ਵੀ ਹਾਂ ਉਹਦੇ ਨਾਲ ਚਲੇ ਗਈ।
ਫਿਰ ਛੋਟੀ ਹੈ, ਪਹਿਲਾਂ ਹੱਕ ਉਹੀ ਗੱਲ ਹੈ, ਕਦ ਤੂੰ ਆਪਾਂ ਮੰਗੇ ਦੀ, ਮੈਂ ਕਿੰਨਾ ਕੁ ਵਗ ਗਿਆ, ਕਿੰਨਾ ਕੁ ਦੇ, ਮੈਂ ਤਾਂ ਤੇਰਾ ਘਸਾੜਾ ਜਦ ਨਹੀਂ ਦਿਖਾਇਆ।
ਜਦ ਜਮਾਨਾ ਹੋਰ ਤੀਗਾ। ਦੇਖ, ਅਸੀਂ ਤਾਂ ਕਿਹਾ ਨਹੀਂ ਤੀ ਸਾਡੀ ਕੁੜੀ ਨੂੰ ਕੱਪੜੇ ਦਵਾਓ। ਹੁਣ ਉਹਨਾਂ ਨੂੰ ਜੇ ਆਪਾਂ ਨਾ ਕਰਦੇ ਫਿਰ ਤਾਂ ਆਪਾਂ ਮੰਨਦੇ। ਹੁਣ ਜਦ ਉਹਨਾਂ ਨੇ ਕਿਹਾ ਤੀ ਅਸੀਂ ਕੱਪੜੇ ਦਵਾਉਣੇ ਨੇ ਤਾਂ ਹਾਂ ਕਰੀ ਤੀ, ਅਸੀਂ ਕਿਹੜਾ ਆਪ ਤੋਰੀ ਤੀ ਕੁੜੀ ਵੀ ਹਾਂ ਸਾਡੀ ਨੂੰ ਲਿਜਾ ਕੇ ਪਸੰਦ ਕਰਾਓ, ਵੀ ਜਵਾਬ ਦੇਤਾ ਉਹਨਾਂ ਨੇ।
ਆ ਫਿਰ ਉਹੀ ਗੱਲ ਹੈ, ਬੀਜੇ ਹੋਏ ਚੁਗ ਲਿਓ ਆਪਦੇ ਕੰਡੇ ਹੁਣ।
ਦੇਖ ਲੈ, ਉਹੀ ਗੱਲ ਕਹੀ ਜਾਂਦਾ ਮੈਨੂੰ। ਮੇਰੀ ਗਲਤੀ ਦੱਸ ਇੱਥੇ ਕੀ ਆ?
ਉਹ ਫਿਰ ਮੇਰੇ ਪਿੱਛੇ ਜਾਣ ਤੋਂ ਬਾਅਦ ਪੈ ਗਿਆ ਪਵਾੜਾ ਇਹ, ਪਹਿਲਾਂ ਤਾਂ ਕੋਈ ਨਹੀਂ ਤੀ, ਹੈਂ?
ਪਵਾੜਾ ਦੱਸ, ਉਹਨਾਂ ਨੇ ਕਿਹਾ ਵੀ ਅਸੀਂ ਤੈਨੂੰ ਇਹਦੀ ਪਸੰਦ ਦੇ ਕੱਪੜੇ ਦਵਾਉਣੇ ਨੇ, ਤਾਂ ਮੈਂ ਮਰੀ ਵੀ ਹਾਂ ਹਾਂ ਕਰਦੀ, ਨਹੀਂ ਮੈਨੂੰ ਕੀ ਲੋੜ ਤੀ ਹਾਂ ਕਰਨ ਦੀ।
ਇੱਕ ਬਾਈ ਕੁੜੀ ਨੂੰ ਰੋਕਦੀ, ਬਿੰਦੇ ਝੱਟੇ ਫੋਨ ਲਾਉਣ ਦਾ ਸਾਰਾ ਦਿਨ।
ਕਾਹਨੂੰ ਲਾਉਂਦੀ ਆ? ਪ੍ਰਾਹੁਣਾ ਲਾਉਂਦਾ ਉਹਨੂੰ ਫੋਨ।
ਕੀ ਮਤਲਬ?
ਉਹ ਤਾਂ ਬਥੇਰਾ ਕਹਿੰਦੀ ਆ ਵੀ ਮਾਂ ਮੈਂ ਗੱਲ ਨਹੀਂ ਕਰਨੀ, ਮੈਂ ਹੀ ਕਹਿ ਦਿੰਦੀ ਆ ਵੀ ਭਾਈ ਜਦ ਬਾਰ-ਬਾਰ ਉਹ ਫੇਰ ਜੇ ਕੱਟ ਦੇ ਬਹਾਨਾ ਲਾ, ਦੁਬਾਰਾ ਫੇਰ ਲਾ ਲੈਂਦਾ ਫੋਨ।
ਫਿਰ ਤੂੰ ਇਹਨੂੰ ਕੁੜੀ ਨੂੰ ਪੁੱਛ, ਕੋਈ 19-21 ਇਹਨਾਂ ਦੇ ਆਪਸ 'ਚ ਹੀ ਹੋਈ ਹੈ, ਹੈਂ? ਸਾਰਾ ਦਿਨ ਐ ਥੋੜੀ ਟੈਲੀਫੋਨ
ਪਰ ਮੈਨੂੰ ਇੰਨਾ ਤਾਂ ਪਤਾ, ਪ੍ਰੀਤ ਕੁਛ ਗਲਤ ਨਹੀਂ ਬੋਲ ਸਕਦੀ ਹੈਗੀ।
ਫਿਰ ਹੁਣ ਉਸੇ ਤੋਂ ਪਤਾ ਲੱਗੂ, ਉਹਦਾ ਕੋਈ ਨਹੀਂ ਦੱਸਦੇ ਭਾਈ, ਕੁੜੀ ਨੂੰ ਪੁੱਛ ਕੀ ਗੱਲ ਹੋਈ ਹੈ, ਕੀ ਨਹੀਂ ਬਣੀ, ਹੈਂ?
ਚੱਲ ਠੀਕ ਆ, ਹੁਣ ਆਏਂ ਨਾ ਉੱਚੀ ਬੋਲੀ ਜਾਓ, ਤੇਰੀ ਭੈਣ ਨੇ ਤਾਂ ਖੁਸ਼ ਹੋ ਜਾਣਾ।
ਭੈਣ ਕਾਹਤੋਂ ਖੁਸ਼ ਹੋਊਗੀ? ਹੈਂ, ਭੈਣ ਕੀ ਉਜਾੜ ਕੇ ਰਾਜੀ ਆਪਾਂ ਨੂੰ?
ਆਹੋ, ਉਜਾੜ ਕੇ ਹੀ ਰਾਜੀ ਆ। ਮੈਂ ਆਪੇ ਕੁੜੀ ਨਾਲ ਗੱਲ ਕਰਦੀ ਆ, ਮੈਂ ਪੁੱਛਦੀ ਆ ਵੀ ਕਿਤੇ ਆਪ ਤਾਂ ਨਹੀਂ ਫੋਨ ਤੇ ਲੜ ਲੁੜ ਪਏ ਇਹ।
ਪੁੱਛ ਨਹੀਂ ਭਈ, ਲੈ ਕੇ ਜਾਵਾਂਗੇ ਉੱਥੇ ਫਿਰ ਇੱਕ ਅੱਧੇ ਨੂੰ, ਸਿਆਣੇ ਬੰਦੇ ਨੂੰ ਦੇਖਦਾ ਮੈਂ, ਉੱਥੇ ਲੈ ਕੇ ਜਾਣਾ ਸੁੱਖੇ ਵਰਗੇ ਨੂੰ।
ਤੂੰ ਕਿਉਂ ਤੂੰ ਹੋਰਾਂ ਨੂੰ ਦੱਸਦਾ ਫਿਰਦਾ ਏਂ? ਤੂੰ ਇਹਨੂੰ ਲੈ ਜਾ ਕੱਲ ਕੁੱਕੜ, ਤੂੰ ਵਗ ਜਾ।
ਪਰ ਜਾ ਕੁੱਕੜ ਤਾਂ ਕਿਤੇ ਜਾ ਕੇ ਉੱਥੇ ਹੋਰ ਨਾ ਸਮਾਰ ਦੇ, ਆਪਦਾ ਤਾਂ ਸਮਰਦਾ ਨਹੀਂ।
ਘਰ ਦੀ ਗੱਲ ਘਰ 'ਚ ਰਹਿ ਜੂਗੀ।
ਘਰ ਦੀ ਗੱਲ ਘਰ 'ਚ ਰਹਿ ਜੂਗੀ।
ਹਾਂ, ਲੋਕਾਂ ਨੂੰ ਕਾਹਨੂੰ ਦੱਸਣਾ ਏ? ਉਹ ਤਾਂ ਵਿਚਾਰਾ ਨਾਲੇ ਉਹਨੂੰ ਕੀ ਕਰਨ ਨੂੰ ਲੈ ਜਾਏਗਾ, ਉਹ ਤਾਂ ਆਪ ਆਪਣੀ ਧੀ ਵੱਲੋਂ ਦੁਖੀ ਆ।
ਇਹ ਅੱਗੇ ਆਪਣੀਆਂ ਪਹਿਲਾਂ ਕਿੰਨੀਆਂ ਕੁ ਕਰਤੀਆਂ ਉਹਨੇ, ਹੈਂ? ਉਹ ਕੀ ਉਹੀ
ਚੱਲ ਗੱਲ ਤਾਂ ਨਹੀਂ ਕਰੂ, ਅਗਲਾ ਦੁਖੀ ਤਾਂ ਹੈਗਾ। ਚਾਹੇ ਬੇਸ਼ੱਕ ਉਹ ਕੁੜੀ ਮਨ ਨੂੰ ਨਹੀਂ ਲਾਉਂਦੀ, ਪਰ ਮਾਂ-ਬਾਪ ਦੇ ਮਨ ਨੂੰ ਤਾਂ ਹੋ ਹੀ ਜਾਂਦਾ ਵੀ ਦੱਸ ਵਿਆਹ ਤਾਂ ਰਿਹਾ ਤੇ ਕੀ ਬਣ ਗਿਆ ਉਹਨਾਂ ਨਾਲ।
ਚੱਲ ਤੂੰ ਉਹਨੂੰ ਕੁੜੀ ਨੂੰ ਪੁੱਛ ਲੈ ਕੇਰਾਂ।
ਚੱਲ ਕੁੜੀ ਨੂੰ ਮੈਂ ਪੁੱਛਦੀ ਆ, ਤੂੰ ਕੁੜੀ ਕੱਲੇ ਕੁੱਕੜ ਨੂੰ ਲੈ ਕੇ ਵੜ, ਹੋਰ ਨਾ ਕਿਸੇ ਨੂੰ ਕਹੀਂ, ਨਾਲੇ ਆਪਣੀ ਭੈਣ ਨੂੰ ਨਾ ਕੋਈ ਗੱਲ ਕਹਿ ਦੀਂ।
ਭੈਣ ਨੂੰ ਮੈਂ ਕੀ ਕਹੂੰਗਾ? ਤੂੰ ਤਾਂ ਭੈਣ ਤੇ ਆ ਜਾਇਆ ਕਰ ਮੁੜ ਘੁੜ ਕੇ।
ਮੈਨੂੰ ਪਤਾ, ਉਹਦੇ ਸਾਰੇ ਸਿਆਪੇ ਨੇ ਇਹ। ਹਾਂ, ਉਹਨੇ ਕਲੇਸ਼ ਕਰਿਆ ਹੋਇਆ ਸੀਗਾ, ਉਹਨੇ ਖਬਰ ਮੈਨੂੰ ਤਾਂ ਐਂ ਆ ਵੀ ਜਦ ਉਹ ਘਰੇ ਆਇਆ ਤੀ ਪ੍ਰਾਹੁਣਾ, ਉਹਨੂੰ ਨਾ ਲੂਤੀਆਂ ਲਾਤੀਆਂ ਹੋਣ, ਤਾਂ ਹੀ ਕੋਈ ਗੱਲ 'ਚ ਫਰਕ ਪੈ ਗਿਆ ਹੋਵੇ।
ਉਹ ਕੀ ਸਵਾਹ ਲੂਤੀਆਂ ਲਾਊਗੀ? ਕਾਹਤੋਂ ਲੂਤੀਆਂ ਲਾਊਗੀ? ਮੈਨੂੰ
ਉਹਦੀ ਨੀ ਜੀਭ ਟਿਕਦੀ, ਨਹੀਂ ਟਿਕਦੀ ਉਹਦੀ ਜੀਭ। ਨਾਲ ਤੇਰੀ ਭੈਣ ਨੂੰ ਪੁੱਛਦੀ ਆ। ਕੋਈ ਗੱਲ ਨੀ, ਕੁੜੀ ਨਾਲ ਤਾਂ ਮੈਂ ਹੁਣੇ ਗੱਲ ਕਰ ਲੈਨੀ ਆ, ਮੈਨੂੰ ਪਤਾ ਮੇਰੀ ਧੀ ਕਦੇ ਗਲਤ ਨਹੀਂ ਬੋਲ ਸਕਦੀ। ਆ ਤੇਰੀ ਭੈਣ ਦੇ ਕੰਡੇ ਬੀਜੇ ਹੋਏ ਨੇ।
ਓ ਤੂੰ ਮਹਾਂ ਵਗ ਜਾ, ਉਹਦੇ ਨਾਲ ਕਰ ਲੈ, ਨਾ ਮੇਰਾ ਬਲੱਡ ਵਧਾ ਤੂੰ।
ਪਤਾ ਨਹੀਂ ਉਹਨੇ ਕੁੱਤੇ ਵਾਂਗੂ ਕੀ ਭੌਂਕਿਆ ਹੋਣਾ ਉਹਦੇ ਕੋਲ।
ਭੌਂਕਿਆ ਹੋਣਾ, ਤੂੰ ਥੋੜਾ ਭੌਂਕਦੀ ਐ। ਖਸਮਾਂ ਨੇ ਲਹੂ ਪੀ ਲਿਆ ਕਰਦੇ ਦੇਖੀ ਨੇ।
ਫਿਰ ਕਰ ਲੈ ਕਿਸੇ ਨਾਲ ਗੱਲ ਬਾਪੂ, ਐਂ ਬੈਠੇ ਤੋਂ ਕਿਵੇਂ ਸਰੂਗਾ?
ਕਿਸੇ ਨਾਲ ਕਿਹਦੇ ਨਾਲ ਕਰਾਂ? ਤੇਰੀ ਮਾਂ ਕਹਿੰਦੀ ਪਿੰਡ ਚੋਂ ਲੈ ਕੇ ਨਾ ਜਾਈਂ। ਹੁਣ ਮੈਂ ਤਾਂ ਤਾਂ ਹੀ ਤੈਨੂੰ ਕਹਿਣਾ, ਚੱਲ ਭਾਈ ਚੱਲ ਕੇ ਆਈਏ, ਹੈਂ? ਗੱਲ ਕਰੇ ਬਿਨਾਂ ਤਾਂ ਗੱਲ ਸਿਰੇ ਲੱਗਣੀ ਨਹੀਂ ਫਿਰ ਐਂ ਤਾਂ। ਹੁਣ ਵਿਚੋਲੇ ਨੇ ਤਾਂ ਕਹਿਤਾ, ਉਹ ਕਹਿੰਦਾ ਮੇਰੀ ਨਹੀਂ ਸੁਣਦੇ।
ਉਹ ਤਾਂ ਉਹ ਇੰਨੀ ਕਾਹਲੀ ਕਰਦੇ ਸੀ ਵਿਆਹ ਦੀ, ਹੁਣ ਇੱਕੇ ਲਗਤ ਉਹਨਾਂ ਨੇ ਜਵਾਬ ਦੇਤਾ, ਅੱਗੇ ਠਹਿਰ ਕੇ ਕਰਾਂਗੇ। ਫਿਰ ਇਹ ਕੋਈ ਗੱਲ ਤਾਂ ਨਹੀਂ ਬਣੀ ਯਾਰ ਇਹ।
ਗੱਲ ਤਾਂ ਭਾਈ ਮੇਰੇ ਮਗਰੋਂ ਪਏ ਨੇ ਪਵਾੜੇ ਸਾਰੇ, ਜਿਹੜਾ ਇੱਥੇ ਬੁਲਾਇਆ ਉਹ।
ਕੀ ਗੱਲ ਹੋ ਗਈ ਵੀਰੇ, ਐ ਚੁੱਪ ਜੇ ਕਰਕੇ ਬਹਿ ਗਏ?
ਪਤਾ ਬੈਠਣੀ ਦੀ ਭਾਈ, ਉਹ ਫੋਨ ਆਇਆ ਵਿਚੋਲੇ ਲਵੇ, ਹੁਣ ਜਵਾਬ ਦਿੰਦੇ ਨੇ।
ਜਵਾਬ ਦਿੰਦੇ ਨੇ?
ਹਾਂ।
ਕੌਣ ਜਵਾਬ ਦਿੰਦੇ ਨੇ?
ਗਾਹਾਂ ਗਾਹਾਂ ਕਰਾਂਗੇ। ਨਾ ਜਵਾਬ ਨਾ ਭਾਈ, ਉਹੀ ਗੱਲ ਆ, ਹਾਂ ਅੱਧ ਵਿਚਾਲੇ ਹੀ ਆ।
ਜਵਾਬ ਹੀ ਹੁੰਦਾ ਬਾਪੂ, ਜਿਹੜਾ ਮੌਕੇ ਤੇ ਆ ਕੇ ਹਾਂ ਗੱਲਾਂ ਕਰਨ ਲੱਗ ਜੇ, ਜਵਾਬ ਹੀ ਆ।
ਜਵਾਬ ਦੇ ਗਏ ਉਹ?
ਕੀ ਪਤਾ
ਕਹਿ ਸਕਦੇ ਆ ਭਾਈ, ਹੁਣ ਕਿਹੜਾ ਦੱਸਿਆ ਕੁਛ।
ਮੇਰੀ ਗੱਲ ਸੁਣ ਲੈ ਵੀਰੇ, ਜਵਾਬ ਨਹੀਂ ਹੋਣਾ। ਅਗਲੇ ਤੈਨੂੰ ਪਤਾ ਹੈ ਹਰੇਕ ਦੇ ਘਰੇ ਕਬੀਲਦਾਰੀ ਹੁੰਦੀ ਹੈ, ਆ ਪੈਸਾ ਟਕਾ ਵੱਧ ਲਾਉਣਾ ਹੋਊਗਾ, ਆਏਂ ਹੋ ਵੀ ਗਾਹਾਂ 10 ਰੁਪਏ ਲੈਣੇ ਦੇਣੇ ਹੋਣਗੇ, ਮਹੀਨਾ 20 ਦਿਨ ਗਾਹਾਂ ਵਧਾਤਾ ਹੋਊ ਵਿਆਹ, ਹੋਰ ਕਿੱਡੀ ਕੁ ਗੱਲ ਹੈ ਭਲਾ ਇਹ?
ਫਿਰ ਭੂਆ, ਉਹ ਤਾਂ ਪਹਿਲਾਂ ਵੀ ਅਗਲੇ ਨੂੰ ਦੀਂਹਦਾ ਹੁੰਦਾ, ਰੁਪਈਆ ਪ੍ਰਬੰਧ ਕਰਕੇ ਹੀ ਵਿਆਹ ਦਾ ਦਿਨ ਧਰਦਾ ਹੁੰਦਾ। ਇਹ ਕੋਈ ਖੇਡ ਤਾਂ ਹੈ ਨਹੀਂ ਵੀ ਘਰ ਨੀ ਗਾ ਵੀ ਨਿਉਂ ਧਰ ਲਈ, ਚੱਲ ਪਈ ਆਪਾਂ ਬਾਅਦ ਚ ਕੰਧਾਂ ਖੜੀਆਂ ਕਰ ਲਾਂਗੇ।
ਹਰਜੀਤ, ਲੱਗੂਗਾ ਤਾਂ ਤੈਨੂੰ ਮੇਰੀ ਗੱਲ ਦਾ ਗੁੱਸਾ। ਮੈਂ ਤੈਨੂੰ ਉਹਦੇ ਕੀ ਕਿਹਾ ਤੀ, ਜਿੱਦੋਂ ਮੁੰਡੇ ਨੂੰ ਕਿਹਾ ਤੀ ਘਰੇ ਆ ਕੇ ਕੁੜੀ ਨੂੰ ਲੈ ਜਾ, ਮੈਂ ਕਿਹਾ ਨਹੀਂ ਤੀ ਵੀ ਐ ਨਹੀਂ ਪਤਾ ਹੁੰਦਾ ਆ ਫੇਰਾਂ ਤੇ ਬੈਠੇ ਬੈਠੇ ਤਾਂ ਨੰਦਾਂ ਤੋਂ ਗੱਲ ਵਿਗੜ ਜਾਂਦੀ ਐ। ਤੂੰ ਕੁੜੀ ਨੂੰ ਕੱਚੇ ਨਾ ਤੇ ਘਰੇ ਸੱਦ ਕੇ ਪਰੌਣੇ ਨਾਲ ਤੋਰਦਾ।
ਓ ਭੂਆ, ਮੇਰੀ ਗੱਲ ਸੁਣ, ਇਹ ਤਾਂ ਮੈਂ ਨਾ ਰੋਜ਼ ਗੱਲ ਕਹਿੰਦਾ ਹੁੰਦਾ ਸੀ ਵੀ ਆਪਣੇ ਘਰੇ ਵਿਆਹ ਸਿਰੇ ਨਹੀਂ ਚੜਦਾ, ਨਹੀਂ ਚੜਦਾ। ਫਿਰ ਆਖੇ ਕਹਿੰਦੀ ਜਿੱਦੇ ਦੀ ਆ ਕਲੈਣੀ ਨੇ ਕਲੇਸ਼ ਪਾਇਆ ਨਾ, ਕੁਛ ਨਾ ਕੁਛ ਉਹਦੇ ਦਾ ਹੋ ਹੀ ਜਾਂਦਾਗਾ।
ਕਿਉਂ, ਮੈਂ ਕੀ ਕੀਤਾ? ਹੁਣ ਤਾਂ ਮੈਂ ਬੋਲੀ ਵੀ ਨਹੀਂ ਹੈਗੀ ਕੁਛ।
ਤੂੰ ਬੋਲੇ ਤੋਂ ਵੀ ਬਿਨਾ ਬਹੁਤ ਕੁਛ ਕਰ ਦਿੰਦੀ ਹੈ।
ਨਾ ਤੇਰੀ ਮਾਂ ਤਾਂ ਇਹੀ ਜੀ ਹੈਗੀ ਆ, ਹੈਗੀ ਆ, ਤੂੰ ਬੋਕ ਜਿਹਾ ਉਹਨੂੰ ਘਰੇ ਲਿਆਂਦਾ ਓਏ, ਤੂੰ ਉਹੀ ਗੱਲ ਹੈ, ਕਹਿ ਨਹੀਂ ਸਕਦਾ ਦੀ ਵੀ ਭਾਈ ਬੁਰਾ ਲੱਗਦੇ ਹੋ।
ਪਾਪਾ, ਮੈਂ ਹੁਣ ਕਿਵੇਂ ਕਹਿਣਾ ਭਾਈ?
ਬੁਲਾ ਲਓ, ਹੋਰ ਬੁਲਾ ਲਓ ਘਰੇ।
ਕਹਿ ਅਗਲਾ ਆਉਂਦਾ ਨਹੀਂ ਹੁੰਦਾ, ਜੇ ਤੁਸੀਂ ਨੇ ਕਿਹਾ ਤਾਂ ਆਇਆ।
ਉਹ ਫਿਰ ਅੱਜ ਕੱਲ ਚੱਲਦਾ ਭਾਈ।
ਚੱਲਦਾ ਸਵਾਹ ਚੱਲਦਾ, ਆਹ ਦੇਖ ਲਓ ਹੁਣ ਫਿਰ ਚੱਲ ਪਿਆ।
ਚੱਲਦੇ ਤੇ ਚੰਦ ਚੜੇ, ਦੇਖ ਲੈ।
ਹੁਣ ਮੇਰੇ ਤੇ ਇਲਜ਼ਾਮ ਆਊਗਾ ਵੀ ਇਹਨੇ ਕੁਛ ਕਰਿਆ ਹੋਊਗਾ।
ਮੇਰੀ ਗੱਲ ਸੁਣ ਲੈ।
ਇਲਜ਼ਾਮ ਤਾਂ ਭਾਈ ਆਉਣਗੇ ਹੀ, ਤੁਹਾਡੇ ਤੇ ਹੀ ਆਉਣਗੇ।
ਹਾਂ, ਸਾਡੇ ਤੇ ਆਉਣਗੇ, ਤੇਰੇ ਤੇ ਆਉਣਗੇ।
ਸਾਰੇ ਸਿਆਪੇ ਤੁਹਾਡੇ ਛੇੜੇ ਹੋਏ ਨੇ, ਮੈਨੂੰ ਕਹਾ ਪਤਾ ਨਹੀਂ ਹੈਗਾ। ਜਦ ਪ੍ਰਾਹੁਣਾ ਘਰੇ ਆਇਆ ਤੀ, ਤੁਸੀਂ ਲੁੱਤੀਆਂ ਲਾਈਆਂ ਨੇ, ਤੁਸੀਂ ਉਹਦੇ ਕੰਨ ਭਰੇ ਨੇ।
ਮੇਰੀ ਗੱਲ ਸੁਣ ਲੈ, ਪ੍ਰਾਹੁਣੇ ਤੋਂ ਪੁੱਛ ਲਈ ਕੀ ਲੁੱਤੀਆਂ ਲਾਈਆਂ ਨੇ, ਅਗਲਾ ਉਹਦੀ ਮੋੜਦਾ ਤੇ ਤਾਂ।
ਸੋਟੀਆਂ ਚੱਕ ਲਓ ਸੋਟੀਆਂ।
ਰਿਸ਼ਤਾ ਸੀ, ਬੋਲਦੀਆਂ ਚੰਗੇ ਕੀ ਮਤਲਬ ਸੀਗਾ ਉਹਨੂੰ ਮੋੜਨ ਦਾ?
ਮੈਨੂੰ ਬੋਲਣ ਦੀ ਕੋਈ ਲੋੜ ਨਹੀਂ ਹੈਗੀ।
ਪਹਿਲਾਂ ਮੈਨੂੰ ਤਾਂ ਮਿਲਾ ਦਿੰਦੇ।
ਕਿ ਮਤਲਬ ਹੋਵੇ ਨਾ ਫਿਰ।
ਐ ਕਰਦੀ ਆ ਮੇਰੇ ਨਾਲ ਕੁੱਤੇ ਖਾਣੀ।
ਹਾਂ।
ਭਾਬੀ, ਤੂੰ ਮੇਰੇ ਸਿਰ ਨਾ ਲਾ, ਇਹ ਤੇਰੀ ਕੱਲੀ ਦੀ ਧੀ ਨਹੀਂ, ਮੇਰੀ ਵੀ ਓਨੀ ਲੱਗਦੀ ਐ, ਮੇਰੀ ਵੀ ਇਹ ਭਤੀਜੀ ਐ। ਕੋਈ ਆਪਣੇ ਪੇਕੇ ਦਾ ਘਰ ਉਜਾੜ ਕੇ ਦਿਖਾਓ।
ਪਰ ਤੂੰ ਤਾਂ ਉਜਾੜਦੀ ਆ, ਮੈਨੂੰ ਪਤਾ ਹੀ ਆ।
ਮਾਂ, ਤੁਹਾਡਾ ਆਹੀ ਕਲੇਸ਼, ਆਹੀ ਕਲੇਸ਼ ਨੇ ਘਰ ਪਿੱਛੇ ਕਰਤਾ। ਮਾੜਾ ਮੋਟਾ ਸੋਚ ਲਓ, ਹੁਣ ਐ ਦੇਖ ਲਓ ਵੀ ਆਪਾਂ ਅੱਗੇ ਕਰਨਾ ਕੀ ਆ।
ਬੇਸੂਰੀਆਂ ਨੂੰ ਅਕਲ ਤਾਂ ਹੈ ਨਹੀਂ, ਹੈ ਕੋਈ ਸੋਚ ਹੈ? ਉਹੀ ਗੱਲ ਹੈ, ਸੋਚਾਂ ਤਾਂ ਉਹੀ ਗੱਲ ਹੈ ਭਾਈ, ਸਾਰੀ ਸੋਚਾਂ ਜੀ ਮੇਰੀ ਲੱਗੂ।
ਓ ਬਾਪੂ, ਇਹਨਾਂ ਨੂੰ ਕਿਹੜਾ ਕੋਈ ਚੜੀ ਲੱਥੀ ਦੀ ਆ, ਇਹਨਾਂ ਨੂੰ ਕੋਈ ਫਿਕਰ ਨਹੀਂ। ਫਿਕਰ ਤਾਂ ਆਪਾਂ ਨੂੰ ਆ, ਜਿਹੜਾ ਮਸਾਂ ਰਿਸ਼ਤਾ ਲੱਭਿਆ ਸੀ, ਆਪਣੇ ਲਈ ਵੀ ਬਹੁਤ ਵੱਡੀ ਗੱਲ ਆ। ਕੋਈ ਆਪਾਂ 100 ਕਿੱਲਿਆਂ ਦੇ ਮਾਲਕ ਨਹੀਂ ਵੀ ਦੁਬਾਰੇ ਫੇਰ ਰਿਸ਼ਤਾ ਕਰ ਦਾਂਗੇ।
ਪੁੱਤ, ਫਿਕਰ ਕਿਉਂ ਨਹੀਂ ਹੈਗਾ? ਮੈਨੂੰ ਪਤਾ ਕਿੰਨਾ ਫਿਕਰ ਆ। ਮੈਂ ਤਾਂ ਕਹਿੰਨੀ ਇੱਕ ਵਾਰ ਤੁਸੀਂ ਉਹਨਾਂ ਦੇ ਘਰੇ ਜਾ ਕੇ ਬੈਠ ਕੇ ਗੱਲ ਕਰਕੇ ਆਓ।
ਉਹ ਫਿਰ ਜਾ ਕੇ ਆਉਨੇ ਆ, ਤੁਸੀਂ ਕਿਉਂ ਝੱਜੂ ਪਾਉਨੇ ਹੋ? ਮੈਨੂੰ ਵੀ ਪਤਾ ਵੀ ਪਤਾ ਤਾਂ ਭਾਈ ਜਾਏ ਤੋਂ ਹੀ ਲੱਗੂਗਾ।
ਗੱਲ ਤਾਂ
ਉਹੀ ਗੱਲ ਹੈ, ਚੁਗਲੀ ਕਰੀ ਆ ਕਿਹਨੇ, ਭਾਨੀ ਮਾਰੀ ਆ ਹੈ।
ਮੈਂ
ਘਰੇ ਜਾਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਅਗਲੇ ਦੇ, ਠੀਕ ਹੈ ਨਾ? ਜਦੋਂ ਅਗਲੇ ਨੇ ਇੱਕ ਵਾਰੀ ਮਨਾ ਕਰਤਾ, ਦੁਬਾਰਾ ਉਹਨਾਂ ਦੇ ਪੈਰੀ ਪੈਣ ਦੀ ਕੀ ਲੋੜ ਹੈਗੀ ਹੁਣ?
ਨਾ ਕਿਉਂ ਪੈਰੀ ਪੈਣਾ ਵੀ ਪੈਣਾ ਏ, ਮੇਰੀ ਧੀ ਦੀ ਇੱਜ਼ਤ ਦਾ ਸਵਾਲ ਆ। ਆਏ ਕਿ ਮੈਂ ਮੰਨ ਲੂੰਗੀ ਵੀ ਹਾਂ ਵਿਆਹ ਗਾਹਾਂ ਕਰਤਾ? ਬਈ ਇੱਕ ਵਾਰ ਜਾ ਕੇ ਕੁੱਕੜ ਪੁੱਤ ਬੈਠ ਕੇ ਗੱਲ
ਫਿਰ ਮੈਂ ਵੀ
ਅਗਲਾ ਕਹੂਗਾ ਇਹਨਾਂ ਦੀ ਕੁੜੀ ਨੂੰ ਰਿਸ਼ਤਾ ਨਹੀਂ ਹੁੰਦਾ ਹੈਗਾ।
ਭਾਈ ਕਹੀ ਜਾਵੇ।
ਜਾਣਾ ਤਾਂ ਪਊਗੀ ਭਾਈ, ਹੁਣ ਆਈਂ ਬੈਠੇ ਰਹਾਂਗੇ ਘਰੇ ਹੈ? ਕੋਈ ਗੱਲ ਦਾ ਪਤਾ ਤਾਂ ਲੱਗੇ, ਸਾਲਕਣਾ ਕਿਹੜਾ ਕੋਈ ਪਿੰਡ ਚੋਂ ਭਕਾਈ ਮਾਰਦਾ ਹੈ।
ਲੈ ਦੇਖੀ।
ਮਨਾ ਕਿਹਨੇ ਕੀਤਾ ਹੋਊਗਾ, ਅਗਲੇ ਨੇ ਆਪੇ ਜਵਾਬ ਦਿੱਤਾ
ਇਹ ਪਤਾ ਲੱਗੂ ਨਾ ਕਿਹਨੇ ਜਵਾਬ ਦਿੱਤਾ, ਕਿਹਨੇ ਨਹੀਂ।
ਫਿਰ ਦੱਸਾਂ ਭਾਈ ਕੀ ਨੀ ਕੀ ਚਾਹੀਦਾ ਹੈ, ਕੀ ਹੋਰ ਤੁਹਾਨੂੰ ਗੱਡੀ ਚਾਹੀਦੀ ਹੈ, ਕੀ ਘੋੜਾ ਚਾਹੀਦਾ ਹੈ?
ਲੈ ਦੇਖ ਲੈ।
ਗੱਡੀ ਮੰਗ ਲਈ ਫੇਰ।
ਫਿਰ ਕੋਈ ਨਾ ਦੇ
ਉਹ ਪਤਾ ਤਾਂ ਲੱਗੇ।
ਦੇ ਦੋਗੇ।
ਵੀਰੇ, ਮੇਰੀ ਗੱਲ ਸੁਣ ਲੈ, ਮੈਂ ਤੇਥੋਂ ਵੱਡੀ ਐ, ਤੂੰ ਮੇਰੀ ਮੰਨਦਾ, ਚੁੱਪ ਕਰਕੇ ਘਰੇ ਬਹਿ ਜਾ। ਜੇ ਤਾਂ ਉਹਨਾਂ ਨੂੰ ਲੋੜ ਹੋਊ ਤਾਂ ਆਪਾਂ ਤੋਂ ਰਿਸ਼ਤਾ ਮੰਗ ਲਾਂਗੇ, ਨਹੀਂ ਹੋਰ ਮੁੰਡੇ ਮਰ ਨਹੀਂ ਗਏ, ਬਥੇਰੇ ਮੁੰਡੇ ਨੇ, ਤੋੜਾ ਨਹੀਂ ਮੁੰਡਿਆਂ ਦਾ।
ਮੇਰੀ ਧੀ ਆ, ਕੋਈ ਲੋੜ ਨਹੀਂ, ਜਾ ਕੇ ਆਓ ਤੁਸੀਂ ਦੋਏ ਜਾਣੇ, ਬੈਠ ਕੇ ਗੱਲ ਕਰਕੇ ਆਓ। ਆਏਂ ਕਿਵੇਂ ਰੋਕ ਦੂਗੀ ਇਹ?
ਮੰਮੀ ਨੂੰ ਵੀ ਲੈ ਜਾਓ ਨਾਲੇ, ਜਾਂ ਤੁਸੀਂ ਵਗ ਜਾਓ।
ਵਗ ਜੂੰਗੀ ਮੈਂ, ਪਰ ਮੈਂ ਇੱਕ ਗੱਲ ਕਹਿਣੀ ਆ, ਹੁਣ ਦੱਸ ਦੇ ਤੂੰ ਜੇ ਤੈਂ ਕੋਈ ਕਰਿਆ ਹੋਇਆ ਗੱਲਬਾਤ ਕਹੀ ਹੋਈ ਆ ਪ੍ਰਾਹੁਣੇ ਨੂੰ ਆਏ ਨੂੰ।
ਲੈ ਮੈਨੂੰ ਕੀ
ਲੈ ਭਲਾ ਭੈਣ,
ਪਤਾ ਤਾਂ ਲੱਗੇ ਜਾਣਾ, ਅਗਲੇ ਕੋਲ ਜਾਵਾਂਗੇ ਨਾ, ਅਗਲਾ ਦੱਸੂਗਾ ਵੀ ਤੁਹਾਡੀ ਬਹੂ ਨੇ ਕੁਝ ਕਿਹਾ ਹੈ। ਜੇ ਤੈਂ ਕਿਹਾ ਹੁਣ ਮੰਨ ਜਾ, ਫੇਰ ਬੇਇੱਜ਼ਤੀ ਹੋਊਗੀ ਤੇਰੀ।
ਮਾਂ, ਤੁਸੀਂ ਹਟ ਜਾਓ ਕਲੇਸ਼ ਕਰਨੋਂ, ਹਟ ਜਾਓ।
ਇਹਨੇ ਕੀ ਕਹਿਣਾ ਸੀਗਾ ਹੈ, ਇਹਨੂੰ ਕੀ ਲੋੜ ਹੈ?
ਤੈਨੂੰ ਕੀ ਪਤਾ ਏ, ਤੈਨੂੰ ਕੀ ਪਤਾ ਉਹ ਇੰਨੀਆਂ ਬਹਿਬਤਾਂ ਕਰਦੀ ਆ, ਸਾਰੇ ਇਹਦੇ ਪੈਰੋਂ ਹੀ ਹੋਇਆ ਹੈ ਸਾਰਾ ਕੁਝ।
ਪੈਰੋਂ ਤਾਂ ਬਈ ਤੁਹਾਡੇ ਸਾਰਿਆਂ ਤੋਂ ਹੋਇਆ ਜਿਹੜਾ ਕਲੇਸ਼ ਨਹੀਂ ਕਰਨੋਂ ਹਟਦੀਆਂ।
ਸਾਰਾ ਕੁਛ ਮੈਂ ਕਰਦੀ।
ਹਾਂ ਦੇਖੀ।
ਕਰਦੀ ਹੋਈ ਨਾ ਫਿਰ ਤੂੰ ਹੋਰ ਕੀ ਕਰਦੀ ਆ?
ਲੜ ਪੋ, ਲੜ ਪੋ, ਕੁੜੀ ਦੇ ਕੀ ਹੈ, ਬਾਅਦ 'ਚ ਦੇਖ ਲਾਂਗੇ, ਤੁਸੀਂ ਲੜੋ ਲੜੋ।
ਫਿਰ ਜਦੋਂ ਪਤਾ ਸੀ ਉਹੀ ਗੱਲ ਆ, ਬਾਰੀ ਬਾਰੀ ਉਹੀ ਗੱਲ ਆ, ਉਹਨੂੰ ਕੰਜਰ ਨੂੰ ਲੈ ਕੇ ਕਾਹਤੋਂ ਆਈ ਤੀ ਇੱਥੇ ਹੈ?
ਉਹ ਜਦ ਬਾਪੂ ਦਾ ਮੈਥੋਂ ਕਿਹਾ ਗਿਆ ਯਾਰ।
ਇੱਥੋਂ ਕਿਹਾ ਗਿਆ।
ਮੈਥੋਂ ਕਿਹਾ ਗਿਆ, ਚੱਲ ਕਹਿੰਦਾ ਵੀ ਨਾਲ ਲੈ ਕੇ ਨਾ ਵੀ ਸਮਾਨ ਸਮੂਨ ਖਰੀਦਣਾ, ਮੈਂ ਕਿਹਾ ਚੱਲ ਵੀ ਤੋਰ ਦਿੰਦੇ ਆ।
ਆਹੀ ਗੱਲ ਤੇਰਾ ਬਾਪ ਮੇਰੇ ਨਾਲ ਲੜੀ ਜਾਂਦਾ
ਕੋਈ ਸਿੱਧਾ ਕੰਮ ਹੋਇਆ ਸਾਰੀ ਜ਼ਿੰਦਗੀ।
ਬਈ ਅਗਲਾ ਕੀ ਪਤਾ ਗੁੱਸਾ ਤਾਂ ਕਰ ਗਿਆ ਹੋਵੇ, ਜਿਹੜਾ ਇਹਨਾਂ ਨੇ ਮੂਹਰੋਂ ਬਾਹਰ ਚੋਂ ਮੋੜਤਾ ਪੁੱਠਾ, ਉਹ ਕੀ ਪਤਾ ਅਗਲਾ ਬੇਇੱਜ਼ਤੀ ਮੰਨ ਗਿਆ ਹੋਵੇ।
ਲੈ ਕਹਿੰਦਾ ਬੇਇੱਜ਼ਤੀ ਮੰਨ ਗਿਆ ਹੋਵੇ, ਬੇਇੱਜ਼ਤੀ ਮੰਨਣ ਨੂੰ ਅਸੀਂ ਕਿਹੜਾ ਉਹਨੂੰ ਕੁਛ ਕਿਹਾ ਹੈ? ਭੂਆ ਨੇ ਕਿਹਾ ਜਿਹੜਾ ਕੁਛ ਕਿਹਾ ਹੈ, ਨਾਲੇ ਇਹ ਚ ਮੰਮੀ ਮੈਂ ਗੱਲ ਤਾਂ ਅਸੀਂ ਨੇ ਕਹੀ ਨਹੀਂ ਹੈਗੀ ਉਹਨੂੰ ਕੋਈ ਵੀ।
ਬਾਹਲੀ ਵੱਡੀ ਕਬੀਲਦਾਰ ਨਹੀਂ ਹੈਗੀ, 12 ਚ ਆ ਜਾ ਬਹਿਣੀ ਹੈ, ਜਿਹੜਾ ਲੰਘਦਾ ਵਾ ਹਰ ਇੱਕ ਦਾ ਪਤਾ ਲਵੇਂ, ਪ੍ਰਾਹੁਣਾ ਸੀ ਆਪੇ ਅੰਦਰ ਆਉਂਦਾ ਭਾਈ।
ਉਹ ਤਾਂ ਭੂਆ ਬੈਠੀ ਸੀ, ਮੈਂ ਤਾਂ ਬੈਠ ਗਈ।
ਨਾ ਫਿਰ ਹੋਰ ਵੀ ਕੋਈ ਪੰਚਾਇਤ ਬਿਠਾ ਲੈਂਦੇ, ਜੇ ਭੂਆ ਬੈਠੀ ਸੀ ਕੋਈ ਲੈਦੀ ਗੱਲ ਸੀ, ਬੈਠੀ ਰਹਿੰਦੀ ਫਿਰ ਇਹ।
ਨਾਲੇ ਮੈਨੂੰ ਤਾਂ ਪਤਾ ਵੀ ਨਹੀਂ ਸੀ ਵੀ ਪ੍ਰਾਹੁਣਾ ਆਊਗਾ, ਮੈਨੂੰ ਕਿਹੜਾ ਪਤਾ ਸੀ, ਮੈਂ ਤਾਂ ਭੂਆ ਕੋਲੇ ਊਂ ਬੈਠੀ ਸੀ, ਦੇਖੋ ਪ੍ਰਾਹੁਣਾ ਆ ਗਿਆ।
ਬਸ ਕਰੋ ਹੁਣ।
ਨਾਲੇ ਭੂਆ ਨੇ ਤਾਂ ਇੰਨੇ ਆਦਰ ਸਤਿਕਾਰ ਨਾਲ ਬੁਲਾਇਆ ਉਹਨੂੰ, ਪੂਰੇ 50 ਰੁਪਏ ਦੇ ਕੇ ਤੋਰਿਆ ਅਗਲੀ ਨੇ।
50 ਨਹੀਂ, ਪੂਰਾ 500 ਦਿੱਤਾ ਤੀ, ਕੱਢਿਆ ਤਾਂ ਵੀਰੇ ਮੈਂ 1100 ਤੀ, ਪਰ ਅਗਲੇ ਨੇ 500 ਰੱਖਿਆ। ਮੈਨੂੰ ਤਾਂ ਐ ਤੀ ਮੈਂ ਕਿੱਥੇ ਬਿਠਾਵਾਂ, ਕਿੱਥੇ ਠਾਵਾਂ, ਪ੍ਰਾਹੁਣਾ ਪਹਿਲੀ ਪਹਿਲੀ ਵਾਰ ਆਇਆ। ਮੈਂ ਤਾਂ ਬਥੇਰਾ ਕਿਹਾ ਚੱਲ ਪੁੱਤ ਅੰਦਰ ਦੁੱਧ 'ਚ ਪੱਤੀ ਪਾਵਾਂਗੇ। ਜਿੰਨਾ ਮੈਂ ਮਾਣ ਕਰਿਆ ਨਾ, ਨਾ ਤਾਂ ਉਹਦੀ ਸੱਸ ਕਰ ਸਕਦੀ ਐ, ਨਾ ਕਿਸੇ ਤੋਂ ਹੋਣਾ ਹੈ।
ਉਹ ਭਾਈ ਹੁਣ ਤੈਨੂੰ ਥੋੜੀ ਕਹਿੰਦੇ ਆ ਵੀ ਤੈਂ ਭਾਨੀ ਮਾਰੀ ਐ, ਤੂੰ ਤਾਂ ਉਹੀ ਗੱਲ ਐ ਜਿਹੜੇ ਨੂੰ ਪੁੱਠੀ ਲੈ ਜਾਂਦਾ ਹਰੇਕ ਕੋਈ ਗੱਲ।
ਓਏ ਇੰਨਾ ਤਾਂ ਬਾਪੂ ਦੋਨਾਂ ਨੂੰ ਵੀ ਮਨ ਚ ਆਏਂ ਆ ਵੀ ਪਤਾ ਨਹੀਂ ਸਾਡੇ ਸਿਰ ਤੇ ਗੱਲ ਆਉਂਦੀ ਐ। ਗੱਲ ਅਸੀਂ ਕੱਲਾ ਸੋਨੂੰ ਨਹੀਂ ਕਹਿੰਦੇ, ਅਸੀਂ ਤਾਂ ਮਾਂ ਨੂੰ ਵੀ ਕਹਿਣੇ ਆ ਵੀ ਕਲੇਸ਼ ਨੇ ਆਪਣਾ ਘਰ ਪਿੱਛੇ ਕਰਤਾ। ਜੇ ਕੋਈ ਗੱਲ ਹੈਗੀ ਆ ਤਾਂ ਅਸੀਂ ਜਾਂਦੇ ਆ, ਕੋਈ ਨਾ ਵਿਚੋਲੇ ਕੋਲੇ ਨਾ ਬਹਿ ਕੇ ਗੱਲ ਕਰਦੇ ਆ ਵੀ ਕੀ ਗੱਲ ਕੀ ਹੋਈ ਹੈਗੀ।
ਮੈਂ ਤਾਂ ਭਾਈ ਖੁਸ਼ ਨਹੀਂ ਹੈਗੀ ਵੀਰੇ, ਅੱਗੇ ਤੁਹਾਡੀ ਮਰਜ਼ੀ ਹੈ, ਨਾਲੇ ਕਲੇਸ਼ ਦਾ ਮੂੰਹ ਕਾਲਾ ਹੁੰਦਾ ਹੈ।
ਉਹ ਭਾਈ ਅਗਲਾ ਤਾਂ
ਚੱਲ ਭੂਆ ਫਿਰ ਜਾਣਾ
ਨਹੀਂ ਕਰਿਆ।
ਮੇਰੀ ਗੱਲ ਸੁਣ ਲਓ, ਅਗਲਾ ਤਾਂ ਮੁੰਡੇ ਵਾਲਾ, ਉਹਨਾਂ ਦਾ ਤਾਂ ਸਰਜੂ, ਆਪਾਂ ਘਰੇ ਭਾਈ ਤੂੰ ਕਿਉਂ ਕਮਲੀ ਹੋਈ ਐ? ਆਪਾਂ ਤਾਂ ਕੁੜੀ ਵਾਲੇ ਆ, ਹੈਂ?
ਜਾਣਾ ਪਊ।
ਕੁੱਕੜ ਪੁੱਤ, ਮੈਂ ਚਾਹ ਦੀ ਘੁੱਟ ਬਣਾਉਣੀ ਆ, ਜਾ ਵਗ ਜਾਓ ਦੋਏ ਜਾਣੇ ਤੁਸੀਂ।
ਬਸ ਮਾਂ ਚਾਹ ਤਾਂ ਰਹਿਣ ਦੇ, ਕੋਈ ਨਾ ਅਸੀਂ ਜਾਂਦੇ ਆਂਗੇ, ਹੋ ਸਕੇ ਸਰਪੰਚ ਕੋਲ ਦੀ ਹੋ ਕੇ ਜਾਵਾਂਗੇ, ਉਹਨੂੰ ਵੀ ਇਤਲਾਹ ਦੇ ਜਾਂਗੇ, ਮਾੜੀ ਮੋਟੀ ਬਿੜਕ ਤਾਂ ਦੇਣੀ ਪਊ ਨਾ, ਕੱਲ ਨੂੰ ਕੋਈ ਗੱਲਬਾਤ ਹੋ ਜੇ ਅਗਲਾ ਆਖੂ ਤੁਸੀਂ ਵੀ ਸਾਨੂੰ ਦੱਸ ਕੇ ਨਹੀਂ ਗਏ, ਤੇ ਨਾਲੇ ਕਹੇ ਤੁਸੀਂ ਨਾ ਐਵੇਂ ਇੱਥੇ ਘਰੇ ਕਲੇਸ਼ ਪਾਈ ਰੱਖਿਓ।
ਕਿਤੇ ਜੁੰਡੋ ਜੁੰਡੀ ਹੋ ਜਾ।
ਨਾ ਮੈਂ ਤਾਂ ਕੀ ਕਰਨਾ, ਕੰਮ ਧੰਦਾ ਕਰਾਂ।
ਮੈਂ ਕਰ ਲਾ ਆਪਦਾ, ਤੂੰ ਵੀ ਲੱਗ ਕੰਮ।
ਚੱਲ ਭਾਈ, ਮੰਨਣੀ ਤਾਂ ਕਿਸੇ ਦੀ ਹੈ ਹੀ ਨਹੀਂਗੀ, ਮੈਂ ਤਾਂ ਆਪ ਜਾਂਦੀ ਅੰਦਰ।
ਖੜੀ ਐ ਵੀ ਡਰਨਾ ਜਾਣਾ ਕਿੱਥੇ ਹੈਗਾ? ਰਹਿ ਇੱਥੇ ਦੋ ਚਾਰ ਦਿਨ, ਕੋਈ ਗੱਲ ਨਹੀਂ, ਤਮਾਸ਼ਾ ਦੇਖ ਕੇ ਜਾਇਓ। ਜਾਂ ਵਗ ਜਾ, ਤੂੰ ਵੀ ਕਰ ਲੈ ਕੰਮ, ਇੱਥੇ ਖੜੀ ਡਰਨਾ ਬਣੀ।
ਜਾਨੀ ਆ। ਨਾਲੇ ਮੇਰੀ ਗੱਲ ਸੁਣ ਲਓ ਡੈਡੀ, ਭੂਆ ਇਸ ਘਰ ਦੀ ਕੁੜੀ ਹੈਗੀ, ਤੁਹਾਡੀ ਭੈਣ ਹੈਗੀ, ਜੇ ਬਾਗੀ ਦੇਖੀਂ ਕਿਵੇਂ ਉਹ ਹੋ ਜਾਊਗਾ ਫਿਰ ਉਰੇ।
ਤੇ ਕੁੜੀ ਤਾਂ ਪ੍ਰੀਤ ਵੀ ਹੈ ਭਾਈ।
ਓਏ ਉਹੀ ਤਾਂ ਗੱਲ ਹੈ ਭਾਈ, ਹੁਣ ਕਿਹਦੇ ਕਿਹਦੇ ਪੈਰ ਫੜੀਏ?
ਫਿਰ ਗੱਲ ਤਾਂ ਮੰਨ ਲਓ, ਭੂਆ ਕੀ ਕਹੀ ਜਾਂਦੀ ਹੈ, ਵੀ ਜਾਂਦੇ ਸੋਹਣੇ ਨਹੀਂ ਲੱਗਦੇ ਹੈਗੇ।
ਉਹ ਤੁਹਾਡੇ ਕੀ ਸੂਲ ਹੁੰਦਾ ਭਾਈ, ਜਾ ਤਾਂ ਆਈਏ ਆਖਰ ਨੂੰ, ਐਂ ਤਾਂ ਕੀ ਕਹਿਣਾ ਸੀ ਵੀ ਜਾ ਕੇ ਪਤਾ ਲਓ, ਦੂਣਾ ਕੇ ਜਾਓ ਨਾਲ।
ਚੰਗਾ ਜਾ ਆਓ, ਜਾ ਆਓ। ਭੂਆ, ਤੂੰ ਨਾ ਜਾਈਂ।
ਬਾਪੂ ਉਹ ਤੂੰ ਛੱਡ ਪਰਾਂ ਯਾਰ, ਫੇਰ ਮੈਥੋਂ ਕੁਛ ਬੁਲਵਾਏਗਾ।
ਕੀ ਹੋਇਆ ਇਹਨਾਂ ਦੇ ਦਿਮਾਗ ਨੂੰ ਯਾਰ?
ਉਹ ਗੱਲ ਸੌ ਸੌ ਗੱਲ। ਤੂੰ ਮੇਰੀ ਗੱਲ ਸੁਣ, ਜਾਣਾ ਕਿ ਨਾ ਤੂੰ? ਸਰਪੰਚ ਕੋਲੇ ਇਤਲਾਹ ਕਰਦੇ ਆਪਾਂ, ਮਾੜੀ ਮੋਟੀ ਬੈਠ ਲੈਂਦੇ, ਨਾਲ ਲੈ ਜਾਂਗੇ।
ਬੁੱਝ ਗੱਲਾਂ ਨਾ ਕਰਿਆ ਕਰ, ਉੱਥੇ ਨਾ ਭਕਾਈ ਮਾਰੀਂ ਕੋਈ ਸਰਪੰਚ ਨੂੰ, ਆਪਾਂ ਡਾਂਗਾਂ ਸੋਟੀਆਂ ਚੱਕ ਕੇ ਜਾਂਦੇ ਆ ਯਾਰ।
ਉਹ ਫਿਰ ਜਦੋਂ ਵਿਚੋਲੇ ਨੇ ਰਾਹ ਹੀ ਨਹੀਂ ਪਾਈ ਗੱਲ, ਹੁਣ ਆਪਾਂ ਅਗਲੇ ਸਿੱਧਾ ਜਿਹੜਾ ਵਿਚੋਲੇ ਨੂੰ ਗੱਲ ਕਰ ਵੀ ਤੂੰ ਸਾਡੇ ਨਾਲ ਚੱਲ, ਹੁਣ ਆਪਾਂ ਸਿੱਧਾ ਪ੍ਰਾਹੁਣੇ ਦੇ ਘਰੇ ਕਿਵੇਂ ਵਗ ਜਾਂਗੇ?
ਨਹੀਂ ਜਾਂਦਾ, ਨਾ ਜਾਵੇ ਵਿਚੋਲਾ ਯਾਰ, ਆਪਾਂ ਤਾਂ ਸਿੱਧੇ ਚੱਲਾਂਗੇ ਭਾਈ। ਹੈਂ, ਸਹਿਜ ਮਤੇ ਨਾਲ ਆਪਾਂ ਗੱਲ ਕਰਾਂਗੇ, ਆਪਾਂ ਉੱਥੇ ਕੋਈ ਡਾਂਗਾਂ ਸੋਟੀਆਂ ਚੱਕਣੀਆਂ ਮੇਰੇ ਯਾਰ? ਕੇਰਾਂ ਆਪਾਂ ਚੱਲਦੇ ਆਂ, ਉਦੂੰ ਬਾਅਦ ਜਿਵੇਂ ਬਣੂਗਾ ਦੇਖ ਉਵੇਂ ਨਿਬੜਾਂਗੇ।
ਮੈਂ ਤੈਨੂੰ ਐਂ ਕਹਿਣਾ ਬਾਪੂ, ਮੇਰੀ ਗੱਲ ਸੁਣ, ਹਜੇ ਵਿਚੋਲੇ ਨੇ ਕਿਹਾ ਨਾ, ਹੋ ਸਕਦਾ ਵਿਚੋਲੇ ਨੇ ਆਪਾਂ ਨੂੰ ਊਂ ਹੀ ਚੌੜ ਕਰਦੇ ਨੇ ਕਹਿਤਾ ਹੋਵੇ ਤੇ ਆਪਾਂ ਪ੍ਰਾਹੁਣੇ ਕੇ ਘਰੇ ਵਗ ਜਾਈਏ, ਉਹਨਾਂ ਦੀ ਬੇਇੱਜ਼ਤੀ ਹੋ ਜੇ। ਮੈਂ ਹੀ ਗੱਲ ਕਹਿਣਾ, ਕੋਈ ਬਿੜਕ ਸੜਕ ਲੈਂਦੇ ਆਪਾਂ, ਉਹਨਾਂ ਪਿੰਡ ਦੇ ਬੰਦੇ ਨੂੰ ਭੇਜ ਦਾਂਗੇ ਵੀ ਗੱਲ ਕੀ ਹੋਈ ਹੈ, ਵੀ ਸਾਨੂੰ ਦੱਸ ਦਿਓ ਭਈ। ਚੱਲ ਸਿੱਧਾ ਵਗ ਜਾਂਗੇ ਆਪਾਂ, ਭਲਾ ਆਪਣੀ ਬੇਇੱਜ਼ਤੀ ਨਹੀਂ ਹੋਊਗੀ?
ਤੇ ਬੇਇੱਜ਼ਤੀ ਨੂੰ ਕੀ ਆ, ਉਹ ਸੱਦੇ ਹੀ ਨਹੀਂ ਆਇਆ, ਉਹ ਕੀ ਪੁੱਠਾ ਤੁਰ ਕੇ ਆਇਆ ਸੀ?
ਓਏ ਬਾਪੂ ਤਾਂ ਸੱਦਿਆ ਸੀ ਯਾਰ, ਉਹ ਤਾਂ ਕੱਪੜੇ ਲੀੜੇ ਦਵਾਉਣ ਆਇਆ ਸੀ, ਆਪਾਂ ਊਂ ਜਾ ਰਹੇ ਆਂ, ਅਗਲਾ ਤੁਹਾਨੂੰ ਕੀ ਕੰਮ ਹੈ ਦੱਸ।
ਫਿਰ ਉਹ ਕੰਜਰ ਵਿਚੋਲੇ ਕੰਨੀ ਦੀ ਹੋ ਜਾਣੇ, ਜੇ ਤਾਂ ਨਾਲ ਤੁਰ ਪਿਆ ਠੀਕ ਹੈ, ਨਹੀਂ ਆਪਾਂ ਦੋਨੇ ਚੱਲਾਂਗੇ ਯਾਰ।
ਚੱਲ ਇਹ ਵਿਚੋਲੇ ਕੋਲ ਚੱਲਦੇ।
ਦਿਨ ਤਾਂ ਉਹੀ ਗੱਲ ਆ, ਚਾਰ ਰਹਿ ਗਏ ਯਾਰ, ਉਹੀ ਗੱਲ ਆ, ਸਲਾਹਾਂ ਜੀ ਟਪਾ ਦੋਗੇ, ਆ ਚੱਲੀਏ।
ਚੱਲ।
ਚੱਕ ਸਕੂਟਰ ਜਾ।
ਹੈਗੀ ਚਾਬੀ, ਆ ਜਾ।
ਹੁਣ ਕੁੜੇ ਤੈਨੂੰ ਕੀ ਸੱਪ ਸੁੰਘਿਆ, ਤੂੰ ਇੱਥੇ ਐ ਕਿ ਮੂੰਹ ਬਣਾ ਰੱਖਿਆ ਹੈਗਾ? ਕੀ ਗੱਲ ਹੋ ਗਈ? ਕੁਛ ਬੋਲੇਂਗੀ ਵੀ ਕਿ ਗੁੰਗੀ ਹੋ ਗਈ?
ਕੁਛ ਨਾ ਪੁੱਛ ਭੂਆ, ਬਸ ਫਸ ਗਈਆਂ ਆਪਾਂ ਦੋਨੇ, ਫਸਾਂਗੇ ਹੁਣ।
ਤੈਂ ਨਹੀਂ ਫਸਾਇਆ?
ਤੂੰ ਤਾਂ ਨਿਕਲੇਂਗੀ ਘਰੋਂ, ਮੈਂ ਵੀ ਨਿਕਲੂੰਗੀ ਬਸ।
ਨਾ ਮੇਰੀ ਗੱਲ ਸੁਣ ਲੈ, ਆਹ ਆਈਡੀਆ ਕਿਹਨੇ ਦਿੱਤਾ ਤੀ? ਤੈਂ ਕਿਹਾ ਤੀ? ਮੈਂ ਤਾਂ ਕੋਈ ਰਿਸ਼ਤਾ ਤੁੜਾਉਣ ਵਾਸਤੇ ਕਿਹਾ ਨਹੀਂ। ਜਿਵੇਂ ਤੂੰ ਮੈਨੂੰ ਓਗਾਂ ਦੇਈ ਗਈ, ਉਹ ਜਿਵੇਂ ਤੇਰੇ ਮਗਰ ਲੱਗੀ। ਮੋਟੀ ਅਕਲ ਤਾਂ ਮੇਰੀ ਐ ਆ, ਜਿਹੜੀ ਨਿਆਣੀ ਦੇ ਮਗਰ ਐਡੀ ਬੁੜਕਣ ਜਿਹੀ ਹੋ ਕੇ ਲੱਗ ਗਈ ਮੈਂ।
ਮੈਨੂੰ ਕਿਹੜਾ ਪਤਾ ਸੀ ਵੀ ਇਹੋ ਜਿਹਾ ਕੁਛ ਹੋ ਜਾਊਗਾ। ਉਹਨਾਂ ਤਾਂ ਅੱਜੇ ਜਵਾਬ ਦੇਤਾ, ਦੋ ਦਿਨ ਠਹਿਰ ਜਾਂਦੇ, ਫੇਰ ਜਵਾਬ ਦੇ ਦਿੰਦੇ।
ਮੈਨੂੰ ਤਾਂ ਹੁਣ ਐਂ ਲੱਗਦਾ ਹੈ ਵੀ ਮੇਰੇ ਪੁੱਤ ਗੁੱਤਾਂ ਪੱਟਣਗੇ ਮੇਰੀਆਂ, ਨਾਲੇ ਪੱਟਣਗੀਆਂ ਨੂੰਹਾਂ। ਜੇ ਉਹਨਾਂ ਨੂੰ ਮਾੜੀ ਮੋਟੀ ਭਿਣਕ ਲੱਗ ਗਈ ਨਾ ਮੇਰੀਆਂ ਨੂੰਹਾਂ ਨੂੰ, ਤੂੰ ਦੇਖੀਂ ਮੇਰੇ ਨਾਲ ਹਾਂ, ਤੇਰਾ ਨਾਂ ਨਾ ਧਰੀਂ, ਹੁਣ ਤਾਂ ਬਰੋਬਰ ਧਰੂੰਗੀ।
ਭੂਆ ਬਣ ਕੇ ਮੇਰਾ ਨਾਂ ਨਾ ਧਰੀਂ।
ਊਂ ਤਾਂ ਮੈਨੂੰ ਐਂ ਲੱਗਦਾ ਹੈ, ਕਿੰਨੇ ਵਾਰੀ ਕਿਹਾ ਤੀ ਆਪਾਂ ਵਰਿੰਦਰ ਨੂੰ ਵੀ ਸਾਡਾ ਨਾਂ ਨਾ ਲਈਂ, ਸਾਡਾ ਨਾਂ, ਖਬਰਾਂ ਨਾ ਹੀ ਲਵੇ।
ਕਿਹਾ ਤਾਂ ਹੈਗਾ ਤੀ, ਕੀ ਪਤਾ ਉਹਨਾਂ ਦੇ ਪਚੂਗੀ ਕਿ ਨਾ ਪਚੇ, ਫੇਰ ਜੇ ਆਪਣਾ ਨਾਮ ਧਰਤਾ ਆਪਾਂ ਤਾਂ ਦੋਨੇ ਜੇਲ੍ਹ 'ਚ ਜਾਵਾਂਗੇ।
ਇਹ ਤਾਂ ਹੋਊਗੀ ਫਿਰ ਹੁਣ ਆਪਣੇ ਨਾਲ ਭਈ ਭਲੀ ਤਾਂ ਨਹੀਂ ਗੁਜ਼ਾਰਦੇ, ਰਿਸ਼ਤੇ ਦਾ ਕੰਮ ਹੈ, ਸਾਰੇ ਸ਼ਰੀਕੇ ਚ ਨੱਕ ਵੱਢਿਆ ਗਿਆ।
ਇਹ ਤਾਂ ਨਾਲ ਹੈਗੇ ਵੀ ਇਹੋ ਜਿਹੇ ਨੇ, ਲੁੱਟ ਪੈਣੇ, ਜੇਲੇ ਕਰਾ ਦੇਣਗੇ ਆਪਾਂ ਨੂੰ।
ਸੌਂਕਾ ਮੈਨੂੰ ਵੀ ਦੇ ਦੇ ਕੇ ਇੱਥੇ ਆਈ ਨੀ, ਚੰਗੀ ਭਲੀ ਆਉਂਦੀ ਸੀ ਕਿੱਦੇ ਦੀ, ਲਾ ਲਾ ਕੇ ਉੱਗਾ ਮੈਨੂੰ ਵੀ ਮਗਰ ਲਾ ਲਿਆ।
ਹਾਏ ਮੈਂ ਮਰ ਜਾਂ ਭੂਆ, ਐਂ ਥੋੜੀ ਕਹਿੰਦੇ ਹੁੰਦੇ ਨੇ ਨੀ।
ਭੂਆ ਐਂ
ਮੈਂ ਕਿਹੜਾ ਤੈਨੂੰ ਮਗਰ ਲਾਇਆ ਹੈ? ਜੇ ਤੂੰ ਆਪਦੀ ਅੱਖੀਂ ਦੇਖਿਆ ਸਾਰਾ ਕੁਝ ਤਾਂ ਤੂੰ ਮੇਰੇ ਮਗਰ ਲੱਗੀ ਐ, ਮੈਂ ਤਾਂ ਤੈਨੂੰ ਕੁਝ ਕਿਹਾ ਵੀ ਨਹੀਂ ਭੂਆ, ਐਂ ਤਾਂ ਐਂ ਨਾ ਕਰ ਹੁਣ।
ਆਉਂਦੀ ਦੇ ਚਾਬੀਆਂ ਭਰਨ ਲੱਗ ਗਈ। ਨਹੀਂ ਮੈਂ ਖਬਰ ਨਹੀਂ ਮਾੜਾ ਮੋਟਾ ਆਪਦੀ ਭਰਜਾਈ ਦੇ ਮੈਂ ਕੁਛ ਲੈ ਮਰਦੀ, ਹੁਣ ਤੂੰ ਦੇਖਿਆ ਖਾਲੀ, ਨਾ ਤਾਂ ਤੇਥੋਂ ਸੂਟ ਸਰਨਾ, ਨਾ ਮੇਰੀ ਭਰਜਾਈ ਨੇ ਦੇਣਾ, ਐ ਖਾਲੀ ਖੜਕਦੀ ਜਾਊਂ ਬਹੂਆਂ ਕੋਲ, ਜਿਹੜੇ ਛਿੱਤਰ ਪੈਣਗੇ ਉਹ ਬਾਕੀ ਰਹਿ ਗਏ।
ਸੂਟ ਤਾਂ ਮੈਂ ਦੇ ਦੂੰਗੀ, ਸੂਟਾਂ ਦੀ ਹੋ ਗਈ, ਦੇਖ ਲੈ ਤੈਨੂੰ ਤਾਂ ਹੈ ਜਿਹੜਾ ਇੰਨਾ ਵੱਡਾ ਕੰਜਰ ਕਲੇਸ਼ ਪੈ ਗਿਆ, ਉਹਦੀ ਤਾਂ ਹੋਈ ਨਹੀਂ ਹੈਗੀ, ਸੂਟਾਂ ਦੀ ਹੋ ਗਈ ਤੈਨੂੰ।
ਤੂੰ ਮੈਥੋਂ ਹੋਰ ਨਾ ਸੁਣ ਲੈ, ਤੇਰੀ ਸਿਆਪੇ ਬੀਜੇ ਹੋਏ ਨੇ ਸਾਰੇ। ਆਉਂਦੀ ਦੀ ਲੱਗ ਗਈ ਓਗਾਂ ਦੇਣ ਆਉਂਦੀ ਤੇ ਮਾੜਾ ਮੋਟਾ ਠੰਡਾ ਛਿੜਕਦੇ ਹੁੰਦੇ ਨੇ, ਫਿਰ ਮੈਂ ਭੱਕ ਗਈ।
ਭੂਆ ਐਂ ਤਾਂ ਫਿਰ ਤੂੰ ਵੀ ਸਿਆਣੀ ਐ ਹੁਣ, ਬੌਲੀ ਥੋੜੀ ਸੀ, ਜੇ ਤੂੰ ਦੇਖਿਆ ਘਰ ਦਾ ਮਾਹੌਲ ਤਾਂ ਹੀ ਤੂੰ ਮੇਰੇ ਪਿੱਛੇ ਲੱਗੀ ਐ। ਹੁਣ ਸਾਰਾ ਕੁਝ ਤੂੰ ਮੇਰੇ ਤੇ ਮੜ੍ਹੀ ਜਾਂਦੀ ਐ।
ਹਾਂ, ਚੰਗੀ ਭਲੀ ਦੀ ਮੱਤ ਮਾਰ ਲਈ ਆਈ ਦੀ, ਹੁਣ ਦੇਖੀਂ ਕੀ ਬਣੂਗੀ। ਆ ਕਹਿਣਗੇ ਵੀ ਤਾਂ ਨਿਆਣੀ ਤੇ ਤੂੰ ਤਾਂ ਨਿਆਣੀ ਵੱਜ ਜਾਏਗੀ, ਛਿੱਤਰ ਤਾਂ ਅਸਲ ਮੇਰੇ ਹੀ ਪੈਣਗੇ। ਆ ਮੇਰਾ ਭਾਈ ਦੇਖੀਂ, ਜਦੋਂ ਮੇਰੇ ਭਾਈ ਕੋਲੇ ਨਾਂ ਲੈਤਾ ਨਾ ਵੀ ਤੇਰੀ ਭੈਣ ਵੀ ਵਿੱਚ ਐ, ਭੂਆ ਵੀ ਵਿੱਚ ਐ, ਤੂੰ ਦੇਖੀਂ ਮੇਰਾ ਭਾਈ ਕੀ, ਮੈਂ ਮੂੰਹ ਕਿਵੇਂ ਦਿਖਾਉਂਗੀ ਆਪਦੇ ਭਾਈ ਨੂੰ।
ਚੰਗਾ, ਜਿਹਾ ਜਿਹਾ ਸੋਚੇਂਗੀ ਉਹੋ ਜਿਹੀ ਹੁੰਦਾ ਹੁੰਦਾ, ਕੀ ਪਤਾ ਨਾਮ ਧਰ
ਹਾਂ, ਨਾਮ ਧਰਨ ਜਦੋਂ ਉਹ ਕਹੀ
ਮੇਰੀ ਗੱਲ ਸੁਣ ਲੈ, ਮੇਰੇ ਕੋਲ ਨੰਬਰ ਹੈ ਉਹਨਾਂ ਦਾ, ਦੁਬਾਰੇ ਕਰਕੇ ਕਹਿ ਦਾਂਗੇ ਫੋਨ ਪ੍ਰਾਹੁਣੇ ਨੂੰ।
ਫਿਰ ਤੂੰ ਕਹਿ ਦੇ, ਲਾ ਲਾ ਫੋਨ, ਕਹਿ ਦੇ ਵੀ ਭਾਈ ਸਾਡਾ ਨਾਂ ਨਾ ਲਈਂ, ਅਸੀਂ ਟੁੱਟ ਜਾਂਗੇ, ਮੇਰੀ ਰਿਸ਼ਤੇਦਾਰੀ ਸਾਰੀ ਉਮਰ ਦੀ ਟੁੱਟ ਜੂ ਮੇਰੇ ਭਾਈ ਨਾਲ।
ਦੇਖ, ਆਪਦੀ ਹੋ ਗਈ ਮੇਰੀ, ਜਿਹੜੀ ਮੈਂ ਇਸ ਘਰੋਂ ਨਿਕਲੂੰਗੀ ਫੇਰ।
ਤੈਨੂੰ ਕੌਣ ਕੱਢੂਗਾ?
ਕੱਢਣ ਵਾਲਾ ਹੈ ਕਿਉਂ ਨਹੀਂ, ਸਾਰਾ ਟੱਬਰ ਕੱਢੂਗਾ ਮੈਨੂੰ ਧੱਕੇ ਦੇ ਦੇ ਕੇ।
ਤੂੰ ਤਾਂ ਸਾਰੇ ਟੱਬਰ ਨੂੰ ਮੂਹਰੇ ਲਾਈ ਫਿਰ ਨਹੀਂ, ਮੈਂ ਦੇਖੀ ਜਾਂਦੀ ਜਿੱਦੇ ਦੀ ਮੈਂ ਆਈ ਆ ਨਾ, ਤੇਰੀ ਸੱਸ ਤੇਰੇ ਮੂਹਰੇ ਨਹੀਂ ਬੋਲ ਸਕਦੀ, ਮੁੰਡਾ ਤੇਰੇ ਨਹੀਂ, ਤੂੰ ਨਾ ਐਵੇਂ ਮਾੜੀ ਜਾ ਬਾਹਲੀ ਭਗਤਣੀ ਜੀ ਬਣ।
ਭੂਆ ਉਹਨਾਂ ਕਣੀ ਹੋਈ ਜਾਂਦੀ ਐ।
ਹੋਈ ਜਾਂਦੀ ਐ।
ਹਾਂ, ਆਪਦੀ ਭਰਜਾਈ ਦੀ ਸਾਈਡ ਜੀ ਨਾ ਲੈ, ਹੈ ਨਹੀਂ ਉਹ ਇਸ ਲਾਇਕ ਵੀ ਹਾਂ ਤੂੰ ਉਹਦੀ ਸਾਈਡ ਜੀ ਲੈਣੀ ਐ ਜਿਹੜੀ।
ਸੱਚੀ ਮੁੱਚੀ ਮੈਂ ਤਾਂ ਪਾਪ ਕਰ ਲਿਆ। ਜੇ ਆ ਹੁਣ ਜਮੀ ਮੂੰਹ ਮਿੱਟੀ ਮਲੀ ਜਾਊਗੀ, ਜੇ ਉਹਨਾਂ ਨੂੰ ਪਤਾ ਲੱਗ ਗਿਆ, ਜੇ ਉਹਨਾਂ ਨੇ ਕਹਿਤਾ ਭੂਆ ਨੇ ਫੋਨ ਨਹੀਂ, ਫੋਨ ਤਾਂ ਐ ਤਾਂ ਨਹੀਂ ਕੀਤਾ, ਫੋਨ ਤਾਂ ਮੈਂ ਹੀ ਕਰਿਆਗਾ।
ਹੁਣ ਵੀ ਤੂੰ ਹੀ ਕਰਕੇ ਕਹਿ ਦੇ, ਕਦੇ ਸਾਡਾ ਨਾਮ ਨਾ ਧਰਦੀਂ।
ਹਾਂ, ਆਪ ਤਾਂ ਲੱਗ ਕੇ ਕੋਈ ਐ ਲੱਗੀ ਕੰਨ ਲਾਉਣ ਵੀ ਸੁਣ ਕਰਦਾ ਕਿ ਨਾ ਕੋਈ ਗੱਲ ਹੈ, ਛਿੱਤਰ ਸਾਰੇ ਮੇਰੇ ਪੈਣਗੇ ਹੁਣ। ਦਊ ਮੇਰਾ ਆਊਗਾ। ਹਾਂ।
ਮੈਂ ਤਾਂ ਤੈਨੂੰ ਤਾਂ ਹੀ ਤਾਂ ਕਹੀ ਜਾਂਦੀ ਆ, ਫੋਨ ਕਰਕੇ ਕਹਿ ਦੇ, ਪ੍ਰਾਹੁਣੇ ਨੂੰ ਨੰਬਰ ਦੇ ਦਿੰਦੀ ਆ ਲਾ ਕੇ।
ਲਿਆ ਫਿਰ ਆ ਜਾ ਅੰਦਰ ਫੋਨ ਕਰੀਏ।
ਕਹਿ ਦੇ ਲਾ ਕੇ, ਚੱਲ ਆ ਗਈ।
ਪ੍ਰੀਤ, ਏ ਪ੍ਰੀਤ, ਨਾ ਤੂੰ ਬੜੀ ਦੋਗਲੀ ਨਿਕਲੀ ਐ। ਮੈਂ ਤਾਂ ਤੈਨੂੰ ਫੋਨ ਕਰਕੇ ਕਹੂੰਗੀ, ਜਦੋਂ ਜਾਣਾ ਹੋਇਆ ਤੂੰ ਮੇਰੇ ਨਾਲ ਆ ਜੀਂ। ਮੈਂ ਉੱਥੇ ਡਿੱਕੀ ਗਈ, ਫੋਨ ਆਊਗਾ, ਫੋਨ ਆਊਗਾ, ਪਰ ਮੈਨੂੰ ਤੇਰਾ ਪਤਾ ਹੀ ਐ, ਤੈਨੂੰ ਐ ਸੀ ਵੀ ਮੇਰੇ ਪ੍ਰਾਹੁਣੇ ਲੁੱਤੀਆਂ ਲਾ ਕੇ ਕੁਛ ਸਿਖਾ ਨਾ ਦੇਵੇ, ਐਡੀ ਮੈਂ ਬੌਲੀ ਨਹੀਂ ਹੈਗੀ। ਹਾਂ, ਪਰ ਮੈਂ ਤਾਂ ਬੌਲੀ ਆ ਬਈ ਆਪੇ, ਜਿਹੜੀ ਤੁਹਾਡੇ ਘਰੇ ਆ ਗਈ, ਐਦੂੰ ਬਾਅਦ ਨਹੀਂ ਆਉਂਦੀ। ਪਰ ਮੈਨੂੰ ਹਾਂ ਸੂਟ ਦਿਖਾ ਦੇ, ਕਿਹੜੇ ਲੈ ਕੇ ਆਈ ਐ।
ਉੱਤੇ ਤਾਂ ਗਈ ਹੋਈ ਨਹੀਂ ਹੈਗੀ, ਕਿਹੜੇ ਸੂਟ ਲਿਆਉਣੇ ਤੀ, ਇੱਥੇ ਤਾਂ ਹੋਰ ਇੱਕ ਆ ਪਿਆ ਪਿਆ।
ਕਿਉਂ, ਇਹ ਕਿਉਂ ਨਹੀਂ ਗਈ?
ਹੋਰ ਸਿਆਪਾ ਛਿੜ ਗਿਆ ਪੁੱਤ ਉਰੇ ਤਾਂ।
ਕੀ ਹੋ ਗਿਆ ਤਾਈ? ਕੀ ਸਿਆਪਾ ਛਿੜ ਗਿਆ?
ਉਹੀ ਗੱਲ ਹੋ ਗਈ, ਜਿਵੇਂ ਤੈਨੂੰ ਨਾ ਕਰਤੀ, ਹੁਣ ਸਾਡੇ ਵੀ ਇਹ ਕਹਿੰਦੇ ਆਖੇ ਵਿਆਹ ਅੱਗੇ ਕਰਨਾ ਏ, ਉਹ ਤਰੀਕ ਤੇ ਕਰਨਾ ਨਹੀਂ ਹੈਗਾ। ਝੱਜੂ ਪਿਆ ਪਿਆ ਪੁੱਤ।
ਕੌਣ ਕਹਿੰਦਾ, ਤੁਸੀਂ ਕਿ ਮੁੰਡੇ ਵਾਲੇ?
ਮੁੰਡੇ ਵਾਲੇ ਕਹਿੰਦੇ ਨੇ, ਅਸੀਂ ਕਾਹਨੂੰ ਕਹਿਣਾ।
ਹੈਂ, ਫਿਰ ਤਾਂ ਤੇਰੇ ਕੋਲ ਤਿਆਰੀਆਂ ਕਰਨ ਨੂੰ ਸਮਾਂ ਹੋਰ ਵੀ ਵਧ ਗਿਆ ਬੋਲੀਏ।
ਤੂੰ ਪਾਗਲ ਹੈਂਗੀ? ਅਗਲੇ ਨੇ ਕਿਉਂ ਕਿਹਾ ਹੈਗਾ? ਕੀ ਪਤਾ ਅਗਲੇ ਵਿਆਹ ਨੂੰ ਨਾ ਕਰਦੇ ਹੋਣ।
ਨਾਲੇ ਪੁੱਤ, ਅਸੀਂ ਤਾਂ ਸਾਰੇ ਰਿਸ਼ਤੇਦਾਰਾਂ 'ਚ ਕਿਹਾ ਹੋਇਆ ਏ।
ਨਾਲੇ ਤੂੰ ਅੱਜ ਤੱਕ ਇਹ ਰਿਵਾਜ ਦੇਖਿਆ ਵੀ ਇੱਕ ਵਾਰੀ ਜਦੋਂ ਵਿਆਹ ਧਰਿਆ ਹੋਵੇ, ਫਿਰ ਉਹਨੂੰ ਅੱਗੇ ਵਧਾਇਆ ਜਾਂਦਾ ਹੋਵੇ? ਪਹਿਲੀ ਵਾਰ ਇਹ ਹੋਣ ਲੱਗਿਆ ਇਤਿਹਾਸ 'ਚ।
ਪਰ ਇਹ ਤਾਂ ਗਲਤ ਗੱਲ ਹੈ ਨਾ। ਨਾਲੇ ਤੇਰਾ ਤਾਂ ਪ੍ਰਾਹੁਣਾ ਵੀ ਕਹਿੰਦੇ ਬਹੁਤ ਸਿਆਣਾ ਸੀਗਾ, ਫਿਰ ਜਵਾਬ ਕਾਹਤੋਂ ਦੇਈ ਜਾਂਦੇ ਨੇ ਪ੍ਰੀਤ? ਤੇਰੇ 'ਚ ਕਿਹੜਾ ਕੋਈ ਕਮੀ ਹੈ?
ਮੈਨੂੰ ਨਹੀਂ ਪਤਾ ਹੈਗਾ ਅੜੀਏ ਕੀ ਹੋਈ ਜਾਂਦਾ। ਪੱਕਾ ਕਿਸੇ ਨੇ ਨਾ ਲੁੱਤੀ ਲਾਈ ਹੋਈ ਹੈ, ਕਿਸੇ ਨੇ ਭਾਨੀ ਮਾਰੀ ਆ। ਵੀਰਾ ਤੇ ਡੈਡੀ ਨਾ ਗਏ ਹੋਏ ਨੇ, ਹੁਣ ਤਾਂ ਜਦੋਂ ਆਉਣਗੇ ਉਦੋਂ ਹੀ ਪਤਾ ਲੱਗੂਗਾ ਵੀ ਕੀ ਗੱਲਬਾਤ ਹੈਗੀ।
ਹਾਏ, ਇਹ ਤੇਰੀ ਭਾਬੀ ਕਿੱਥੇ? ਉਹਨੂੰ ਬਾਹਰ ਕੱਢ। ਇਹ ਤੇਰੀ ਭਾਬੀ ਕਾਰਨ ਕਲੇਸ਼ ਹੋਇਆ, ਕੁੱਤੀ ਕਾਰਨ ਇਹ।
ਨਾ ਪੁੱਤ, ਹੌਲੀ ਬੋਲ, ਪਹਿਲੇ ਹੀ ਬਥੇਰਾ ਉਹਨਾਂ ਨੇ ਕੰਜਰਖਾਨਾ ਕਰਿਆ
ਬਹੁਤ ਕੰਜਰਖਾਨਾ ਸਾਡੇ ਘਰੇ ਹੋ ਕੇ ਹਟਿਆ। ਲਵਪ੍ਰੀਤ, ਹੌਲੀ ਬੋਲ ਪਲੀਜ਼।
ਇਹ ਤੇਰੀ ਭੂਆ
ਸਾਰਾ ਦਿਨ ਉਰੇ ਇਹੀ ਕੁਛ ਹੀ ਚੱਲਦਾ।
ਭੂਆ ਵੀ ਪੁੱਤ
ਭੂਆ ਦਾ ਮਾੜਾ ਹੈ ਨਾ ਪੈੜਾ, ਜਦੋਂ ਉਹ ਘਰ ਚ ਐਂਟਰ ਹੋ ਗਈ, ਮੰਨ ਲੈ ਉਹਦੀ ਗੜਬੜ ਹੋ ਗਈ ਸਾਰੀ।
ਯਾਰ ਹੁਣ ਕੀ ਪਤਾ ਅੜੀਏ, ਭੂਆ ਇੰਨੀ ਵੀ ਥੋੜੀ ਮਾੜੀ ਹੈ ਵੀ ਮੇਰਾ ਮਾੜਾ ਚਾਹੂਗੀ ਉਹ ਯਾਰ। ਉਹ ਤਾਂ ਚੱਲ ਊਂ ਉਹਨੇ ਉਹਨੂੰ ਮੋੜਤਾ, ਕਹਿੰਦੀ ਭਈ ਸਾਡੇ ਰਿਵਾਜ ਨਹੀਂ ਹੈਗਾ।
ਮੋੜਤਾ? ਹਾਏ, ਤਾਂ ਹੀ ਤਾਂ ਮੁੰਡੇ ਵਾਲੇ ਜਵਾਬ ਦਿੰਦੇ ਨੇ ਪਾਗਲ। ਨਾ ਤੂੰ ਮੈਨੂੰ ਕਿਉਂ ਨਹੀਂ ਦੱਸਿਆ ਵੀ ਉਹਨੂੰ ਮੋੜਤਾ?
ਸਾਨੂੰ ਤਾਂ ਪੁੱਤ ਆਪ ਨਹੀਂ ਤੀ ਪਤਾ।
ਇੰਨੀ ਕੁ ਗੱਲ ਪਿੱਛੇ ਥੋੜੀ ਕੋਈ ਜਵਾਬ ਦਿੰਦਾ ਹੁੰਦਾ, ਗੱਲ ਕੋਈ ਹੋਰ ਹੈ ਲਵਪ੍ਰੀਤ।
ਪ੍ਰਾਹੁਣਾ ਉਹ ਇਸ ਘਰ ਦਾ ਹੋਣ ਵਾਲਾ, ਉਹਨੂੰ ਵਿਆਹ ਤੋਂ ਪਹਿਲਾਂ ਹੀ ਮੋੜਤਾ ਤੁਸੀਂ ਨੇ। ਵਾਹਵਾ ਤੁਸੀਂ ਉਹਦੀ ਇੱਜ਼ਤ ਕੀਤੀ। ਚਾਹ ਪਾਣੀ ਪਿਆ ਸੀ?
ਆਪੇ ਨਹੀਂ ਪੀ ਕੇ ਗਿਆ ਗੱਲ।
ਲੈ, ਫੇਰ ਕਿੱਥੇ ਰਿਸ਼ਤਾ ਰੱਖਣਗੇ? ਉਹ ਨਹੀਂ ਰੱਖਦੇ
ਅੜੀਏ, ਭੂਆ ਨੇ ਤਾਂ ਉਹਨੂੰ ਸ਼ਗਨ ਵੀ ਦਿੱਤਾ ਸੀ, ਪਰ ਬਾਅਦ ਚ ਪਤਾ ਨਹੀਂ ਕੀ ਹੋ ਗਿਆ।
ਤੈਂ ਨਾਲ ਜਾਣਾ ਸੀ ਨਾ ਹੁਣ ਉਹਨਾਂ ਦੇ।
ਨਾਲੇ ਜੇ ਮੇਰੀ ਗੱਲ ਸੁਣ, ਜੇ ਅਗਲਿਆਂ ਨੇ ਰਿਸ਼ਤਾ ਤੋੜਨਾ ਹੁੰਦਾ, ਕੱਲ੍ਹ ਹੀ ਤੋੜ ਦਿੰਦੇ, ਕੱਲ੍ਹ ਆਇਆ ਸੀਗਾ ਉਹ।
ਮੇਰੀ ਗੱਲ ਸੁਣ, ਤੂੰ ਹੁਣ ਨਾਲ ਕਿਉਂ ਨਹੀਂ ਗਈ? ਤੇਰਾ ਨਾਲ ਜਾਣ ਦਾ ਹੱਕ ਬਣਦਾ ਸੀ।
ਪੁੱਤ।
ਮੈਂ ਯਾਰ ਪਹਿਲੀ ਸਹੁਰੇ ਕਿੱਥੋਂ ਵਗ ਜੂੰ? ਕਹੀ ਜੀ ਲਾਪੀ ਗੱਲਾਂ ਕਰਦੀ
ਯਾਰ, ਉਹ ਵੀ ਤਾਂ ਆਪਦੇ ਸਹੁਰੇ ਪਹਿਲਾਂ ਆਈ ਸੀ। ਮੁੰਡਾ ਮੁੰਡੇ ਕੁੜੀ 'ਚ ਕੀ ਫਰਕ ਹੁੰਦਾ ਹੈ?
ਬਹੁਤ ਫਰਕ ਸਮਝਦੇ ਨੇ, ਇਸੇ ਗੱਲਾਂ ਦਾ ਤੈਨੂੰ ਪਤਾ ਨਹੀਂ ਹੈਗਾ।
ਪੁੱਤ, ਮੁੰਡਾ ਆ ਸਕਦਾ ਹੈ, ਕੁੜੀ ਨਹੀਂ ਜਾ ਸਕਦੀ ਹੁੰਦੀ ਵਿਆਹ ਕਰਾਏ ਤੋਂ ਪਹਿਲਾਂ।
ਹੁਣ ਮੇਰੀ ਗੱਲ ਸੁਣ, ਜਦੋਂ ਉਹਨਾਂ ਨੇ ਵਿਆਹ ਤੋੜਤਾ, ਮੁੰਡੇ ਦਾ ਕੀ ਜਾਊਗਾ? ਮੁੰਡੇ ਨੂੰ ਤਾਂ ਕਹਿ ਦੇਣਗੇ ਵੀ ਚੱਲ ਕੋਈ ਨਾ ਵੀ ਹੋਰ ਰਿਸ਼ਤਾ ਹੋ ਜੂ, ਕਹਿੰਦੇ ਨੇ ਵੀ ਕੁੜੀ 'ਚ ਕੋਈ ਕਾਣ ਮੀਣ ਸੀਗੀ।
ਯਾਰ ਆਹ ਤਾਂ ਨਜਾਇਜ਼ ਧੱਕਾ ਹੈ, ਫਿਰ ਆਪਣੀ ਦੋਹਾਂ ਦੀ ਤਾਂ ਕਿਸਮਤ ਇੱਕੋ ਜਿਹੀ ਹੋ ਗਈ। ਉਧਰੋਂ ਮੇਰੇ, ਚੱਲ ਮੈਨੂੰ ਤਾਂ ਭਈ ਬਹੁਤ ਖੁਸ਼ੀ ਆ ਆਪਦੇ ਰਿਸ਼ਤੇ ਟੁੱਟੇ ਦੀ, ਕੋਈ ਗੱਲ ਨਹੀਂ, ਪਰ ਤੇਰਾ ਰਿਸ਼ਤਾ ਵੀ ਤਾਂ ਟੁੱਟਣਾ ਨਹੀਂ ਚਾਹੀਦਾ ਯਾਰ, ਕਿਉਂਕਿ ਤੇਰਾ ਇਸ ਘਰ ਤੋਂ ਨਿਕਲਣਾ ਬਹੁਤ ਜ਼ਰੂਰੀ ਹੈ। ਤੇਰੀ ਭਾਬੀ ਦੇ ਤੇਰੇ ਨਾਲ ਪਹਿਲੀ ਨਹੀਂ ਬਣਦੀ।
ਰਿਸ਼ਤਾ ਟੁੱਟਦਾ 100 ਵਾਰ ਟੁੱਟ ਜੇ, ਪਰ ਮੈਂ ਐ ਤਾਂ ਪਤਾ ਕਰਕੇ ਹਟੂੰਗੀ ਵੀ ਇਹ ਕਿਹਦੀ ਹਰਕਤ ਆ, ਕੌਣ ਮੇਰੇ ਪਿੱਛੇ ਹੱਥ ਧੋ ਕੇ ਪਿਆ, ਮੈਂ ਕਿਸੇ ਦਾ ਕੀ ਵਿਗਾੜਿਆ?
ਪੱਕਾ ਤੇਰੀ ਭੂਆ ਤੇ ਤੇਰੀ ਭਾਬੀ ਦੀ ਹਰਕਤ ਹੈ, ਤੈਨੂੰ ਪਤਾ ਨਹੀਂ ਲੱਗਦਾ ਸ਼ਰੇਆਮ।
ਲਵਪ੍ਰੀਤ, ਉਹ ਮੇਰੇ ਨਾਲ ਕਿੰਨਾ ਮਰਜ਼ੀ ਲੜਦੀਆਂ ਨੇ, ਪਰ ਇਹੋ ਜਿਹਾ ਮੰਮੀ ਥੋੜੀ ਕੰਮ ਕਰ
ਤੂੰ ਇੰਨੀ ਭੋਲੀ ਕਿਉਂ ਐ ਪ੍ਰੀਤ? ਤੂੰ ਇੰਨੀ ਭੋਲੀ ਕਿਉਂ ਐ? ਪਤਾ ਕਿੰਨੀਆਂ ਚਲਾਕ ਨੇ ਉਹ ਦੋਵੇਂ
ਮੈਨੂੰ ਤਾਂ ਪੁੱਤ ਜਦੇ ਸਮਝ ਆ ਗਈ ਤੀ ਕਿ ਜਦ ਇੱਥੇ ਗਾਹ ਪਿਆ, ਇਹਦੀ ਭੂਆ ਤਾਂ ਜਾਣ ਨਹੀਂ ਤੀ ਦਿੰਦੀ ਇਹਦੇ ਬਾਪ ਨੂੰ, ਕਹਿੰਦੀ ਹੁਣ ਕੀ ਕਰਨ ਜਾਣਾ, ਉਹਨਾਂ ਨੇ ਰਿਸ਼ਤਾ ਛੱਡਤਾ।
ਮੇਰੀ ਗੱਲ ਸੁਣ ਮੰਮੀ, ਚੱਲ ਮੰਨਦੇ ਆ ਵੀ ਤੁਸੀਂ ਦੋਏ ਜਣੀਆਂ ਸਹੀ ਕਹਿੰਦੇ ਹੋ, ਭਾਬੀ ਤਾਂ ਮੈਨੂੰ ਇਸ ਘਰ ਚੋਂ ਕੱਢ ਕੇ ਰਾਜੀ ਹੈਗੀ, ਉਹ ਰਿਸ਼ਤਾ ਕਿਉਂ ਤੜਵਾਊਗੀ?
ਤਾਂ ਕੀ ਤੂੰ ਤਕੜੇ ਘਰੇ ਨਾ ਜਾ ਸਕੇ? ਮੁੰਡਾ ਤਕੜੇ ਘਰ ਦਾ ਹੈ, ਤੈਨੂੰ ਕੀ ਪਤਾ ਹੈ? ਨਾਲੇ ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਤਾਈ ਜੀ, ਭੂਆ ਕਦੋਂ ਜਰ ਸਕਦੀ ਹੈ ਕੋਈ ਵੀ ਉਹਦੀ ਭਤੀਜੀ ਉਦੋਂ ਤਕੜੇ ਘਰੇ ਜਾਵੇ?
ਆਹੀ ਤਾਂ ਪੁੱਤ ਇਹਦਾ ਦਿਮਾਗ ਨਹੀਂ ਕੰਮ।
ਤੇਰੀ ਭੂਆ ਇੰਨੇ ਤਕੜੇ ਘਰੇ ਥੋੜੀ ਵਿਆਹੀ ਹੈ, ਇੱਕ ਨਾਰਮਲ ਜਿਹੇ ਘਰ 'ਚ ਵਿਆਹੀ ਹੈ।
ਚੱਲ ਕੋਈ ਗੱਲ ਨਹੀਂ, ਉਹ ਗਏ ਹੋਏ ਨੇ ਨਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਇਹਦੇ ਸਾਹਮਣੇ ਹੀ ਹੋ ਜਾਊਗਾ। ਮੰਨਦੀ ਨਹੀਂ, ਯਕੀਨ ਨਹੀਂ ਕਰਦੀ ਮੇਰੇ ਤੇ।
ਮੈਂ ਤਾਂ ਕਹਿੰਦੀ ਮੁੰਡੇ ਵਾਲੇ ਨਾਂ ਧਰ ਦੇਣ ਕੰਜਰੀਆਂ ਦਾ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਆਹ ਕੁਝ ਹੋਊਗਾ। ਰੋਜ਼ ਤਾਂ ਘਰ 'ਚ ਕੰਜਰ ਕਲੇਸ਼ ਹੁੰਦਾ ਸੀਗਾ, ਕਦੇ ਇਹੋ ਜਿਹਾ ਦਿਨ ਨਹੀਂ ਲੰਘਿਆ ਜਿੱਥੇ ਕੰਜਰ ਕਲੇਸ਼ ਨਾ ਹੋਇਆ ਹੋਵੇ। ਭਾਬੀ ਰੋਜ਼ ਕਿਸੇ ਨਾ ਕਿਸੇ ਗੱਲ ਤੋਂ ਕਲੇਸ਼ ਕਰੀ ਰੱਖਦੀ ਸੀ ਘਰ 'ਚ। ਬਸ ਕਹਿੰਦੇ ਹੁੰਦੇ ਆ ਨਾ, ਦੰਦਾ ਲੈ ਕੇ ਬਹਿ ਜਾਂਦਾ ਹੁੰਦਾ।
ਚੱਲ ਪੁੱਤ ਕੋਈ ਗੱਲ ਨਹੀਂ, ਸਾਰਾ ਕੁਝ ਪਤਾ ਲੱਗ ਜਾਊਗਾ ਆਪਾਂ ਨੂੰ ਉਰੇ।
ਆਹ ਤਾਂ ਨਜਾਇਜ਼ ਧੱਕਾ ਹੋਈ ਜਾਂਦਾ ਯਾਰ ਤੁਹਾਡੇ ਨਾਲ, ਸੌਂਹ ਲੱਗੇ। ਤੂੰ ਇੱਕ ਵਾਰ ਮੇਰੇ ਮੂਹਰੇ ਤਾਂ ਕਰ ਦੇ, ਦੋਹੇ ਜਣੇ ਕਿੱਥੇ ਨੇ ਉਹ?
ਪੁੱਤ ਨਾ, ਹੌਲੀ ਬੋਲ ਲਾ, ਹੌਲੀ ਬੋਲ ਲਾ, ਸ਼ਾਮ ਦਾ ਟਾਈਮ ਆ, ਫੇਰ ਉਹਨਾਂ ਨੇ ਕੰਜਰਖਾਨਾ ਸ਼ੁਰੂ ਕਰ ਲੈਣਾ।
ਲਾਪੀ ਤੇਰੇ ਵਿਆਹ 'ਚ ਤਾਂ ਫਿਰ ਵੀ ਕਿੰਨਾ ਟਾਈਮ ਪਿਆ ਸੀ, ਮੇਰੇ ਵਿਆਹ 'ਚ ਤਾਂ ਦਿਨ ਵੀ 10 ਰਹਿ ਗਏ ਸੀ।
ਚੱਲ ਕੋਈ ਨਾ, ਤੂੰ ਟੈਨਸ਼ਨ ਕਿਉਂ ਲੈਣੀ ਹੈ? ਚੰਗਿਆਂ ਨਾਲ ਰੱਬ ਹਮੇਸ਼ਾ ਚੰਗਾ ਹੀ ਕਰਦਾ ਹੈ। ਤੂੰ ਕਿਹੜਾ ਕਦੇ ਕਿਸੇ ਦਾ ਮਾੜਾ ਕੀਤਾ ਨਾਲੇ ਵੀ ਤੇਰੇ ਨਾਲ ਮਾੜਾ ਹੋਊਗਾ? ਲੱਲੀ ਛੱਲੀ ਦੀ ਪਰਵਾਹ ਨਹੀਂ ਕਰੀਦੀ ਹੁੰਦੀ।
ਯਾਰ ਇਹ ਤੋਂ ਮਾੜਾ ਕੀ ਹੋ ਸਕਦਾ?
ਕੋਈ ਮਾੜਾ ਨਹੀਂ ਹੁੰਦਾ। ਆ ਹੁਣ ਮੁੰਡੇ ਵਾਲੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਗੇ, ਦੇਖ ਲਈਂ। ਚੱਲ ਫਿਰ ਮੈਂ ਤਾਂ ਜਾਵਾਂ ਯਾਰ, ਮੈਂ ਤਾਂ ਸੂਟ ਵੇਖਣ ਆਈ ਸੀ, ਮੈਨੂੰ ਕਿਹੜਾ ਪਤਾ ਸੀ।
ਬਹਿ ਜਾ।
ਪਰ ਮੇਰੇ ਤੇ ਇਤਬਾਰ ਕਰ ਲਓ, ਮੈਂ ਨਾ ਰੌਲਾ ਨਹੀਂ ਪਾਉਂਦੀ ਹੈਗੀ, ਠੀਕ ਹੈ? ਚੱਲ ਚੰਗਾ ਤਾਈ, ਮੈਂ ਜਾਨੀ ਆ। ਹਾਏ, ਤੁਹਾਡੇ ਤਾਂ ਸਾਰੇ ਕੰਮ ਆਈ ਪਏ ਨੇ, ਮੈਂ ਕਰਵਾਵਾਂ ਕੋਈ ਕੰਮ?
ਨਾ ਪੁੱਤ।
ਨਾ, ਕੋਈ ਨਾ, ਕਰ ਲੈਂਦੇ ਹਾਂ ਅਸੀਂ।